Is anyone out there? Out there? Is anyone out there?
Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਗੱਲਾਂ ਦੇਸ਼ ਵਿਦੇਸ਼ ਦੀਆਂ ਵਿੱਚ ਅੱਜ ਮੈਂ ਤੁਹਾਡੇ ਨਾਲ ਨਵੀਆਂ ਗੱਲਾਂ, ਨਵੀਆਂ ਖਬਰਾਂ ਲੈ ਕੇ ਰੂਬਰੂ ਹੋਣ ਲੱਗਿਆ। ਹਰ ਵਾਰ ਦੀ ਤਰ੍ਹਾਂ ਮੇਰਾ ਸਾਥ ਦੇ ਰਹੇ ਨੇ ਪ੍ਰੋਫੈਸਰ ਅਸ਼ੋਕ ਅਚਿਤ ਜੀ। ਗੱਲਬਾਤ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਪ੍ਰੋਫੈਸਰ ਸਾਹਿਬ ਨੂੰ ਜੀ ਆਇਆਂ ਕਹਿੰਦੇ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਵੀ V T V Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।
ਸਿਆਣੇ ਕਹਿੰਦੇ ਨੇ, ਆਪਣੀ ਕਾਬਲੀਅਤ ਨੂੰ ਇੰਨਾ ਜ਼ਿਆਦਾ ਵਧਾਓ, ਇੰਨੀ ਜ਼ਿਆਦਾ ਹਾਸਿਲ ਕਰੋ, ਤੁਹਾਨੂੰ ਹਰਾਉਣ ਦੇ ਲਈ ਕੋਸ਼ਿਸ਼ ਨਾ ਕਰੇ ਕੋਈ, ਕੋਈ ਚਲਾਕੀਆਂ ਕਰੇ, ਕੋਈ ਸਾਜ਼ਿਸ਼ਾਂ ਕਰੇ, ਫਿਰ ਤੁਹਾਡੀ ਕਾਬਲੀਅਤ ਦਾ ਪਤਾ ਲੱਗੂਗਾ।
ਬਿਲਕੁਲ ਜੀ, ਇੱਕ ਗੱਲ ਇੱਥੇ ਨੋਟ ਕਰਨ ਵਾਲੀ ਇਹ ਆ ਵੀ ਜਦੋਂ ਤੁਸੀਂ ਕੋਈ ਵੀ ਬੰਦਾ ਤਰੱਕੀ ਕਰਦਾ ਵਾ ਤੇ ਹਮੇਸ਼ਾ ਹੀ ਉਸ ਚੀਜ਼ ਨੂੰ ਜਾਂ ਉਸ ਬੰਦੇ ਨੂੰ ਜਾਂ ਉਹਦੇ ਕਾਰੋਬਾਰ ਨੂੰ ਉਹੀ ਬੰਦਾ ਭੰਡਦਾ ਵਾ ਜਿਹੜਾ ਉਹਨੂੰ ਫੋਲੋ ਕਰਨਾ ਚਾਹੁੰਦਾ ਜਾਂ ਉਹਦੇ ਤੱਕ ਪਹੁੰਚਣਾ ਚਾਹੁੰਦਾ ਜਾਂ ਉਹ ਤੋਂ ਥੱਲੇ। ਕਦੀ ਦੇਖਿਆ ਤੁਸੀਂ ਵੀ ਐਲੋਨ ਮਸਕ ਹੋਇਆ ਜਾਂ ਬਿਲ ਗੇਟਸ ਹੋਏ ਜਾਂ ਫਿਰ ਹੋਰ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਨੇ, ਉਹ ਤੁਰੇ ਜਾਂਦੇ ਕਹਿੰਦੇ ਹੋਣ ਵੀ ਆਹ ਕੀ ਆ ਤੇ ਛੋਟੀ ਮੋਟੀ ਦੁਕਾਨ ਜਾਂ ਰੇਹੜੀ ਵਾਲੇ ਨੇ ਕੀ ਗੰਦ ਪਾਇਆ? ਉਹ ਕਦੀ ਨਹੀਂ ਕਹਿਣਗੇ। ਉਹ ਪ੍ਰੇਜ਼ ਕਰਨ, ਉਹ ਕਿਹੜੀ ਗੱਡੀ ਲੈ ਘੁੰਮੀ ਜਾਂਦਾ, ਐਦਾਂ ਨਹੀਂ ਕਹੂਗਾ।
ਬਲਾ ਕਿਹੜੀ ਗੱਡੀ ਆ, ਕਿਹੜੀ ਗੱਡੀ ਜੀ ਲੈ ਕੇ ਘੁੰਮੀ ਜਾਂਦਾ,
ਉਹ ਇਹ ਵੀ ਨਹੀਂ ਕਹੂਗਾ ਲੈ ਇਹ ਪੈਸੇ ਦੀ ਫੁਕਰੀ ਮਾਰਦਾ, ਐਦਾਂ ਵੀ ਨਹੀਂ ਕਹੂਗਾ।
ਹੂੰ
ਸੋ ਹਮੇਸ਼ਾ ਹੀ ਉਹੀ ਬੰਦਾ ਕਹਿੰਦਾ ਜਿਹੜਾ ਉੱਥੇ ਤੱਕ ਪਹੁੰਚ ਨਹੀਂ ਸਕਦਾ। ਸੋ ਸਾਨੂੰ ਇਹ ਚਾਹੀਦਾ ਵਾ, ਜਿੱਦਾਂ ਆਮ ਪੰਜਾਬੀ ਜੇ ਟਰੱਕਾਂ ਪਿੱਛੇ ਲਿਖਿਆ ਨਹੀਂ ਹੁੰਦਾ ਸੀ, ਸੜ ਨਾ ਰੀਸ ਕਰ, ਸੋ ਉਹੀ ਹਿਸਾਬ ਆ ਵੀ ਆਪਾਂ ਇਹੀ ਕਹਿੰਦੇ ਵੀ ਆਪਾਂ ਸਾਰਿਆਂ ਨੂੰ ਇਹੀ ਕਹਿੰਦੇ ਵੀ ਕਦੀ ਵੀ ਕਿਸੇ ਤੋਂ ਜੈਲਸੀ ਕਰਨ ਦੀ ਲੋੜ ਨਹੀਂ।
ਰੀਸ ਕਰ। ਹੂੰ
ਕੋਈ ਵੀ ਬੰਦਾ ਆਪਣਾ ਕੰਮ ਕਰਦਾ ਆ, ਅਗਲਾ ਉਹ ਮਿਹਨਤ ਕਰਦਾ ਤਾਂ ਉਹਨੂੰ ਅਗਰ ਉਹ ਸੱਚੀ ਨੀਤ ਨਾਲ ਕਰੂਗਾ, ਪ੍ਰਮਾਤਮਾ ਉਹਨੂੰ ਭਲੀ ਕਰੂਗਾ ਜੀ,
ਬਿਲਕੁਲ, ਜੇ ਜੇ ਨਹੀਂ ਕਰੂਗਾ ਤਾਂ ਆਪੇ ਫਿਰ ਬਾਹਰ ਹੋ ਜਾਊਗਾ।
ਆਪੇ ਬਾਹਰ ਹੋ ਜੂ।
ਬਿਲਕੁਲ।
ਹੂੰ
ਤੇ ਸਾਡਾ ਜਿਹੜਾ ਸੈਗਮੈਂਟ ਸ਼ੁਰੂ ਹੁੰਦਾ ਹਰ ਵਾਰ ਦੀ ਤਰ੍ਹਾਂ ਗੋਲਡ ਸਿਲਵਰ ਤੋਂ ਹੁੰਦਾ ਆ, ਕਿਉਂਕਿ ਗੋਲਡ ਇੱਕ ਐਸੀ ਚੀਜ਼ ਹੈ ਜਿਹੜੀ ਹਮੇਸ਼ਾ ਗੋਲਡ ਹੀ ਰਹਿੰਦੀ ਆ ਤੇ ਗੋਲਡ ਵਾਂਗੂ ਚਮਕਦੀ ਰਹਿੰਦੀ ਆ ਤੇ ਕਈ ਗੱਲਾਂ ਵੀ ਗੋਲਡ ਹੀ ਰਹਿੰਦੀਆਂ ਨੇ।
ਬਿਲਕੁਲ ਜੀ,
ਤੇ ਦੱਸੋ ਜਾਂ ਤਾਂ ਫਿਰ ਗੋਲਡ ਦਾ ਕੀ ਆਪਣਾ ਹੈਗਾ ਰੇਟ?
ਬਿਲਕੁਲ ਜੀ, ਤੁਸੀਂ ਤਾਂ ਗੋਲਡ ਨੂੰ ਬਿਲਕੁਲ ਸੋਨੇ ਵਾਂਗੂ ਐਕਸਪਲੇਨ ਕਰਤਾ।
ਹੈ ਹੀ ਸੋਨਾ ਜੀ।
ਬਿਲਕੁਲ ਜੀ। ਤੇ ਅੱਜ ਦੀ ਮੈਂ ਗੱਲ ਕਰਾਂ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਸੋਨੇ ਦਾ ਜਿਹੜਾ ਸਾਡਾ ਇਹ ਸੈਕਸ਼ਨ ਆ, ਰੇਟ ਦੱਸਦੇ ਆ, ਇਹ ਇਹ ਸਪਾਂਸਰ ਬਾਏ ਹੁੰਦਾ ਜੀ ਅੰਬਾ ਜਵੈਲਰ, ਜਿਨ੍ਹਾਂ ਦਾ ਕਿ ਸਟੋਰ ਮਿਲਵੁੱਡ ਟਾਊਨ ਸੈਂਟਰ ਵਿੱਚ ਹੈ। ਹਫਤੇ ਦੇ ਸੱਤੇ ਦਿਨ ਖੁੱਲ੍ਹਦੇ ਨੇ। ਕਿਸੇ ਵੀ ਤਰ੍ਹਾਂ ਦੀ ਤੁਸੀਂ ਕਸਟਮਾਈਜ਼ ਗਹਿਣੇ ਬਣਾਉਣੇ ਹੋਣ ਜਾਂ ਬਿਲਕੁਲ ਰੈਡੀ ਟੂ ਸੇਲ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਉਹਨਾਂ ਕੋਲ ਪਏ ਹੁੰਦੇ ਨੇ, ਤੁਸੀਂ ਲੈ ਸਕਦੇ ਹੋ। ਤੇ ਅੱਜ ਦੇ ਅਗਰ ਤੁਸੀਂ ਇਨਵੈਸਟਮੈਂਟ ਕਰਨੀ ਹੈ ਤੇ ਉਹਨਾਂ ਕੋਲ ਗੋਲਡ ਬਾਰ ਵੀ ਮਿਲਦੇ ਨੇ। ਤੇ ਅੱਜ ਦੇ ਰੇਟ ਦੀ ਮੈਂ ਗੱਲ ਕਰਾਂ, ਸੋਨੇ ਦੀ ਗੱਲ ਕਰਾਂ ਤੇ ਚੌਵੀ ਕੈਰਟ ਇੱਕ ਔਂਸ ਜਿਹੜਾ ਉਹ ਇਕਵੰਜਾ ਸੌ ਤੇ ਚੁਹੱਤਰ ਡਾਲਰ ਤੇ ਛਿਆਹਠ ਸੈਂਟ ਵਿੱਚ ਆ। ਤੇ ਚਾਂਦੀ ਜਿਹੜੀ ਹੈ ਇੱਕ ਕਿਲੋ ਦੀ ਉੱਨੀ ਸੌ ਨੜਿਨਵੇਂ ਡਾਲਰ ਤੇ ਤੇਤੀ ਸੈਂਟ, ਸਿਰਫ ਸੜਸਠ ਸੈਂਟ ਘੱਟ ਦੋ ਹਜ਼ਾਰ ਕਹਿ ਸਕਦੇ ਹਾਂ। ਤੇ ਬਾਕੀ ਜੇ ਤੁਸੀਂ ਨਵੇਂ ਗਹਿਣੇ ਆਪਣੇ, ਕਿਉਂਕਿ ਹੁਣ ਕਰਵਾ ਚੌਥ ਵੀ ਆਉਣਾ ਆ, ਧਨਤੇਰਸ, ਦੀਵਾਲੀ, ਦੁਸਹਿਰਾ, ਬਿਲਕੁਲ ਇਹ ਮੌਸਮ ਹੀ ਐਸਾ ਹੈ ਜਿਹਦੇ ਵਿੱਚ ਸੋਨਾ ਗਹਿਣਾ ਜਾਂ ਖਰੀਦਿਆ ਜਾਂਦਾ, ਕਿਉਂਕਿ ਸ਼ੁਭ ਵੀ ਮੰਨਿਆ ਜਾਂਦਾ। ਅਗਰ ਤੁਸੀਂ ਵੀ ਜਾਣਾ ਚਾਹੁੰਦੇ ਹੋ ਤਾਂ ਬਿਲਕੁਲ ਯਾਦ ਰੱਖੋ, ਅੰਬਾ ਜਵੈਲਰ, ਮਿਲਵੁੱਡ ਟਾਊਨ ਸੈਂਟਰ, ਹਫਤੇ ਦੇ ਸੱਤੇ ਦਿਨ ਖੁੱਲ੍ਹੇ। ਅਤੇ ਵੀ ਅਤੇ ਉਸ ਤੋਂ ਬਾਅਦ ਸੋਨੇ ਤੇ ਸੁਹਾਗਾ V T V Punjabi ਦਾ ਹਵਾਲਾ ਦੇਣ ਦੇ ਨਾਲ ਤੁਹਾਨੂੰ ਜਿਹੜੇ ਜੋ ਵੀ ਰੇਟ ਹੋਏਗਾ ਉੱਤੇ ਡਿਸਕਾਊਂਟ ਵੀ ਮਿਲੇਗਾ ਜੀ।
ਤੇ ਅੱਜ ਵੈਦਰ ਦਾ ਕੀ ਹੈਗਾ ਜੀ?
ਵੈਦਰ ਬਿਲਕੁਲ ਜੀ ਜਿਵੇਂ ਕਿ ਬਿਲਕੁਲ ਕਲੀਅਰ ਚੱਲਦਾ ਪਿਆ ਵਾ। ਵੀਕਐਂਡ ਤੱਕ ਕੋਈ ਵੀ ਬਾਰਿਸ਼ ਦੀ ਕੋਈ ਆਸ ਨਹੀਂ ਹੈਗੀ। ਵੀਹ ਤੋਂ ਪੱਚੀ ਸੈਂਟੀਮੀਟਰ ਤੱਕ ਸੈਂਟੀਮੀਟਰ ਜਿਹੜਾ ਸੈਲਸੀਅਸ ਜਿਹੜਾ ਟੈਂਪਰੇਚਰ ਉਹ ਰਹੇਗਾ ਤੇ ਬਿਲਕੁਲ ਅੱਛਾ ਮੌਸਮ ਹੈ, ਕਿਉਂਕਿ ਜਿਹੜੇ ਇਹ ਬੋਨਸ ਡੇ ਚੱਲ ਰਹੇ ਨੇ, ਜਦੋਂ ਸਤੰਬਰ ਦਾ ਅੱਧ ਲੰਘ ਜਾਏ ਤਾਂ ਉਹ ਜਿਹੜੇ ਵੀ ਦਿਨ ਸਾਫ਼ ਸੁਥਰੇ ਲੰਘਣ, ਉਹਨੂੰ ਬੋਨਸ ਡੇ ਹੀ ਮੰਨੀਏ ਆਪਾਂ, ਕਿਉਂਕਿ ਸਨੋ ਵੀ ਕਦੀ ਵੀ ਆ ਸਕਦੀ, ਬਟ ਹਾਲੇ ਦਿਸਦੀ ਨਹੀਂ ਪਈ, ਪਰ ਕਦੋਂ ਆ ਜਾਣੀ ਹੈ ਇਹਦਾ ਕੋਈ ਪਤਾ ਨਹੀਂ।
ਬਿਲਕੁਲ ਜੀ, ਬਿਲਕੁਲ। ਜਿਸ ਕਰਕੇ ਹੁਣ ਤੁਸੀਂ ਜਿੰਨਾ ਕੁ ਸਮਾਂ ਮਿਲਦਾ ਉਹਦਾ ਪੂਰਾ ਆਨੰਦ ਮਾਣੋ, ਗੁਰੂ ਘਰ ਜਾਓ, ਬਾਹਰ ਜਾਓ, ਘੁੰਮੋ ਫਿਰੋ ਤੇ ਆਪਣਾ ਮੁੜ ਕੇ ਫਿਰ ਅਗਲਾ ਸਮਾਂ ਅੰਦਰ ਰਹਿਣ ਦਾ ਹੀ ਆ ਜਾਣਾ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਸਾਡੇ ਸੈਗਮੈਂਟ ਦੇ ਵਿੱਚ ਗੱਲ ਰਹੇਗੀ ਵਿਸ਼ੇਸ਼ ਜੋ ਗੱਲਾਂ ਹੈਗੀਆਂ ਨੇ, ਇੱਕ ਤਾਂ ਡੱਗ ਫੋਰਡ ਸਾਹਿਬ ਨਹੀਂ ਚਾਹੁੰਦੇ ਕਿ ਜਿਹੜੀ ਚਾਈਨੀਜ਼ ਗੱਡੀਆਂ ਹੈਗੀਆਂ ਉਹਨਾਂ ਦੇ ਉੱਤੇ ਟੈਰਿਫ ਹਟੇ, ਉਹ ਚਾਹੁੰਦੇ ਨੇ ਹੰਡਰਡ ਪਰਸੈਂਟ ਹੀ ਟੈਰਿਫ ਰਹੇ। ਤੇ ਜਿਹੜੀ ਬੈਂਕ ਆਫ ਕੈਨੇਡਾ ਦੇ ਨਵੇਂ ਟੈਕਸ ਰੇਟ ਕੀ ਹੋਏ ਨੇ, ਤੇ ਜਿਸ ਤਰ੍ਹਾਂ ਕੱਲ੍ਹ ਇਹਨਾਂ ਨੇ ਅਨਾਉਂਸ ਕਰ ਦਿੱਤਾ ਬੀਤੇ ਦਿਨੀ, ਤੇ ਕੈਲਗਰੀ ਸਿਟੀ ਚਾਹੁੰਦੀ ਆ ਕਿ ਜਿਹੜਾ ਟੈਕਸ ਰੇਟ ਹੈਗਾ ਉਹਨੂੰ ਵਧਾਇਆ ਜਾਵੇ, ਨਵੇਂ ਪ੍ਰਪੋਜ਼ਲ ਤਿਆਰ ਕਰ ਰਹੀ ਆ। ਤੇ ਕੈਲਗਰੀ ਦੇ ਵਿੱਚ ਇੱਕ ਮੋਟਰਸਾਈਕਲਿਸਟ ਦੀ ਡੈਥ ਹੋਈ ਆ ਜੀ। ਤੇ ਆਪਣੇ ਜਿਹੜੇ ਸਾਡੇ ਬੱਚੇ ਸਕੂਲ ਜਾਂਦੇ ਨੇ ਤੇ ਮਾਪਿਆਂ ਨੂੰ ਚਾਹੀਦਾ ਉਹਨਾਂ ਵਾਸਤੇ ਵਿਸ਼ੇਸ਼ ਧਿਆਨ ਦੇਣ, ਅੱਗੇ ਗੱਲਬਾਤ ਕਰਾਂਗੇ ਕਿਉਂ ਤੇ ਕੁਝ ਹੋਰ ਗੱਲਾਂ।
ਬਿਲਕੁਲ।
ਤੇ ਆਪਾਂ ਸਾਰੀ ਗੱਲਾਂ ਬਾਤਾਂ ਪ੍ਰੋਫੈਸਰ ਸਾਹਿਬ ਤੋਂ ਜਾਣਾਂਗੇ ਤੇ ਇਹ ਉਹਦਾ ਤਸਕਰਾ ਕਰਨਗੇ ਖੁੱਲ੍ਹ ਕੇ। ਤੇ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਸਿਟੀ ਆਫ ਕੌਂਸਲ ਜਿਹੜੀ ਹੈਗੀ ਸਾਡੀ ਐਡਮਿੰਟਨ ਦੀ, ਜਿਹੜੇ ਹੋਮਲੈਸ ਪੀਪਲ ਹੈਗੇ ਨੇ ਇਹਨਾਂ ਨੂੰ ਘਟਾਉਣ ਵਾਸਤੇ ਜਾਂ ਇਹਨਾਂ ਨੂੰ ਖਤਮ ਕਰਨ ਵਾਸਤੇ ਇੱਕ ਨਵੇਂ ਪਲਾਨ ਦੇ ਉੱਪਰ ਕੰਮ ਕਰ ਰਹੀ ਹੈ ਜੀ। ਤੇ ਉਹ ਕੀ ਕਰ ਰਹੇ ਨੇ ਸਿਟੀ ਵਾਲੇ?
ਦੇਖੋ ਜੀ, ਸਿਟੀ ਵਾਲੇ ਹਮੇਸ਼ਾ ਹੀ ਜਿਹੜੀ ਸਰਕਾਰਾਂ ਹੁੰਦੀਆਂ ਉਹ ਕੀ ਕਰਦੀਆਂ ਹੁੰਦੀਆਂ?
ਪਲਾਨ ਬਣਾਉਂਦੀਆਂ ਨੇ,
ਪਲਾਨ ਬਣਾਉਣੀਆਂ ਜਾਂ ਬਲੇਮ ਕਰਦੀਆਂ, ਆਸ਼ਵਾਸਨ ਵੀ ਜਾਂ ਬਲੇਮ ਵੀ, ਵੀ ਪ੍ਰੋਵਿੰਸ ਕਰੇ, ਇਹ ਕਰੇ, ਉਹ ਕਰੇ।
ਆਸ਼ਵਾਸਨ ਦਿੰਦੀਆਂ ਨੇ। ਹਾਂਜੀ।
ਹੁਣ ਸਿਟੀ ਨੇ ਇੱਕ ਲੈਟਰ ਤਿਆਰ ਕਰਕੇ ਭੇਜਿਆ ਜੀ ਪ੍ਰੋਵਿੰਸ ਨੂੰ ਕਿ ਇਹ ਕਿਹਾ ਜੀ ਵੀ ਜਿਹੜਾ ਹੋਪ ਮਿਸ਼ਨ ਦੇ ਜਿਹੜੇ ਦੋ ਤਿੰਨ ਆਪਣੇ ਡਾਊਨਟਾਊਨ ਦੇ ਵਿੱਚ ਹੈਗੇ ਨੇ ਸ਼ੈਲਟਰ, ਕਹਿੰਦੇ ਵੀ ਉਹਦੇ ਵਿੱਚ ਓਵਰ ਕਰਾਊਡ ਹੋ ਜਾਂਦਾ ਤੇ ਕੁਝ ਹੋਰ ਸ਼ੈਲਟਰ ਬਣਾਏ ਜਾਣ ਤੇ ਥੋੜ੍ਹੇ ਥੋੜ੍ਹੇ ਬੰਦੇ ਕਰਕੇ ਰੱਖੇ ਜਾਣ।
ਹੂੰ ਹੂੰ ਹਾਂਜੀ। ਹੂੰ ਹੂੰ ਹੂੰ
ਤੇ ਇਹ ਹੁਣ ਪਤਾ ਨਹੀਂ ਹੁਣ ਜਿਹੜੇ ਵੋਟਾਂ ਲਾ ਕੇ ਆ ਗਈਆਂ ਤਾਂ ਜਾ ਜਾ ਗਏ ਨੇ, ਕਿਉਂਕਿ ਇਹ ਕਿਹੜੀ ਅੱਜ ਦੀ ਸਮੱਸਿਆ ਆ।
ਨਹੀਂ ਛੁੱਟ ਵੀ ਜਿੱਥੇ ਤੱਕ ਵੋਟਾਂ ਵਾਲਾ ਤਾਂ ਮੈਨੂੰ ਹਿਸਾਬ ਨਹੀਂ ਲੱਗਦਾ, ਕਿਉਂਕਿ ਜਿਹੜੇ ਹੁਣ ਸਿਟੀ ਵਾਲੇ ਮੇਅਰ ਸਾਹਿਬ ਨੇ ਉਹ ਤਾਂ ਆਉਣੇ ਨਹੀਂ ਹੈਗੇ,
ਇਹ ਬਾਕੀ ਕਾਉਂਸਲਰ ਤਾਂ ਹੈਗੇ ਹੀ ਆ,
ਤੇ ਪਰ ਹਾਈ ਤਾਂ ਜਿਹੜੀ ਸਿਟੀ ਦੇ ਉਹਨਾਂ ਦੇ ਅਕੋਰਡਿੰਗ ਚੱਲਣੀ ਸਾਰੀ,
ਉਹ ਉਹਨਾਂ ਨੂੰ ਹੁਣ ਚੱਲਣੀ ਤਾਂ ਹੈਗੇ, ਜਾਂ ਉਹਨਾਂ ਨੂੰ ਕਹਿ ਤਾ ਹੋਵੇ ਵੀ ਤੁਸੀਂ ਤਾਂ ਜਾਣਾ, ਤੁਸੀਂ ਤਾਂ ਜਾਣਾ ਭਾਈ ਘਰ ਰਹਿਣਾ ਤੇ ਸਾਨੂੰ ਤਾਂ ਕੰਮ ਕਰਨ ਦਿਓ।
ਅਸੀਂ ਤਾਂ ਮੁੜ ਕੇ ਇੱਥੇ ਰਹਿਣਾ।
ਹਾਂ, ਸੋ ਕਹਿਣ ਦਾ ਮਤਲਬ ਇਹ ਆ ਵੀ ਹੁਣ ਸਿਟੀ ਇੱਕ ਇੱਕ ਪ੍ਰਪੋਜ਼ਲ ਤਿਆਰ ਕਰ ਰਹੀ ਆ ਵੀ ਜਿਹੜੇ ਹੋ ਜਿਹੜੇ ਸ਼ੈਲਟਰ ਆ ਉਹ ਸ਼ਹਿਰ ਦੇ ਬਾਕੀ ਹਿੱਸਿਆਂ 'ਚ ਵੀ ਬਣਾਏ ਜਾਣ ਤੇ ਜਿੱਥੇ ਕਿ ਥੋੜ੍ਹੇ ਥੋੜ੍ਹੇ ਬੰਦੇ ਕਰਕੇ ਰੱਖੇ ਜਾਣ। ਇਹ ਨਾ ਹੋਵੇ ਵੀ ਆਪਾਂ ਇਕੱਠੇ ਬੰਦੇ ਇੱਕ ਜਗ੍ਹਾ ਜਿਹੜਾ ਓਵਰ ਕਰਾਊਡਡ ਹੋਏ, ਉਹ ਕਹਿੰਦੇ ਥੋੜ੍ਹਾ ਮਾੜਾ ਆ ਸਾਡੇ ਲਈ।
ਬਿਲਕੁਲ ਜੀ।
ਵਧੀਆ ਜੀ, ਜੇ ਅਗਰ ਇਹ ਹੱਲ ਕਰ ਦਿੰਦੇ ਆ ਤਾਂ ਹੋਰ ਕੀ ਚਾਹੀਦਾ।
ਦੇਖੋ ਜੇ ਜੇ ਇਹਨਾਂ ਮੁਲਕਾਂ ਦੇ ਵਿੱਚ ਵੀ ਰਹਿ ਕੇ ਹੋਮਲੈਸ ਦੀ ਪ੍ਰੋਬਲਮ ਰਹਿਣੀ ਆ, ਫਿਰ ਇਹ ਜੀ ਸੈਵਨ ਮੁਲਕਾਂ ਹੋਣ ਦਾ ਕੀ ਫਾਇਦਾ? ਕਿਉਂਕਿ ਜਿਹੜੇ ਬੰਦੇ ਨੂੰ ਮੁੱਢਲੀਆਂ ਜ਼ਰੂਰਤਾਂ ਹੈਗੀਆਂ ਨੇ, ਰੋਟੀ, ਕੱਪੜਾ ਔਰ ਮਕਾਨ, ਤੇ ਇਹੀ ਰੌਲਾ ਉੱਥੇ ਪਈ ਜਾਂਦਾ ਆ। ਤੇ ਪੰਜਾਹ ਸਾਲ ਉੱਥੇ ਦੇਖਦਿਆਂ ਨੂੰ ਹੋ ਗਏ, ਇਲੈਕਸ਼ਨ ਇਹਨਾਂ ਗੱਲਾਂ ਤੇ ਹੋਈ ਜਾਂਦੇ ਆ, ਤੇ ਇੱਥੇ ਆ ਕੇ ਦੇਖਿਆ ਇਹੀ ਕੁਛ ਇੱਥੇ ਆ।
ਬਿਲਕੁਲ ਬਿਲਕੁਲ, ਇਹੀ ਤਾਂ ਗੱਲਾਂ ਹੈਰਾਨੀ ਵਾਲੀ ਗੱਲ ਆ ਵੀ ਇਹ ਕਹਿੰਦੇ ਹੁੰਦੇ ਆ ਘਰ ਦਾ ਜਲਿਆ ਵਣ ਗਿਆ, ਵਣ ਨੂੰ ਲੱਗ ਗਈ ਅੱਗ।
ਹੂੰ
ਸੋ ਉਹ ਵਾਲਾ ਹਿਸਾਬ ਇਹ ਆ ਵੀ ਇੱਥੇ ਭੱਜ ਕੇ ਆਏ, ਇੱਥੇ ਵੀ ਹੋਮਲੈਸ ਘੁੰਮਦੀ ਆ। ਬਟ ਇਹ ਵੀ ਚੱਲ ਇੱਕ ਚੰਗੀ ਗੱਲ ਇਹ ਆ ਵੀ ਸਾਡੇ ਲੋਕ ਜਿਹੜੇ ਮਿਹਨਤੀ ਨੇ ਉਹ ਨਹੀਂ ਇਹਨਾਂ 'ਚ ਪਾਏ ਜਾਂਦੇ, ਇਹ ਕੁਝ ਹੋਰ ਹੀ ਲੋਕ ਨੇ।
ਲੇਕਿਨ ਲੇਕਿਨ ਪਿਛਲੇ ਸਮੇਂ ਤੋਂ ਕੁਛ ਦੋਨੋਂ ਰੁਝਾਨ ਵਧਿਆ ਹੈ ਜੀ, ਦੇਖਣ ਨੂੰ ਮਿਲੇ ਨੇ।
ਵਧੀਆ ਜੀ, ਇੱਦਾਂ ਹੁੰਦਾ ਨਾ ਵੀ ਦੇਖ ਲੈਂਦੇ ਵੀ ਜੇ ਸਰ- ਸਰਦਾ ਦਾ ਮੁਫਤ 'ਚ ਕੀ ਲੋੜ ਪਈ ਹੈ ਨਾ।
ਬਿਲਕੁਲ।
ਸੋ ਹਰ ਤਰ੍ਹਾਂ ਦਾ ਹੁੰਦਾ। ਚਲੋ ਕੋਈ ਗੱਲ।
ਤੇ ਆਪਣੇ ਏ ਟੀ ਐਸ ਵਾਲਿਆਂ ਨੇ ਇੱਕ ਬੱਸ ਨੂੰ ਰੈਪ ਕੀਤਾ ਜੀ ਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਤੇ ਕੀ ਅਵੇਅਰਨੈਸ ਦੇਣਾ ਚਾਹੁੰਦੇ ਨੇ ਤੇ ਰੈਪ ਕਿਉਂ ਕੀਤਾ?
ਹਾਂਜੀ। ਹੂੰ। ਉਹਨਾਂ ਨੇ ਜੀ ਈ ਟੀ ਐਸ ਨੇ ਬਸ ਇੱਕ ਪੂਰੀ ਰੈਪ ਕੀਤੀ ਹੈ ਇੰਡੀਜੀਨੀਅਸ ਆਰਟ ਦੇ ਨਾਲ ਇੱਕ, ਕਿਉਂਕਿ ਅੱਗੇ ਮੀ- ਅਹ ਜਿਹੜਾ ਤੀਹ ਸਤੰਬਰ ਨੂੰ ਆਣਾ ਵੀ ਆ, ਜਿਹਨੂੰ ਕਹਿੰਦੇ ਆ ਟਰੁੱਥ ਐਂਡ ਰੀਕਨਸੀਲੀਏਸ਼ਨ ਡੇ ਵੀ ਕਹਿੰਦੇ ਆ, ਜਿਹੜੇ ਕਿ ਅ, ਬੱਚੇ ਜਿਨ੍ਹਾਂ ਦੀ ਡੈਥ ਹੋ ਗਈ ਸੀਗੀ ਉਹ ਉਹਨਾਂ ਟਾਈਮਾਂ ਦੇ ਵਿੱਚ, ਪੁਰਾਣੇ ਟਾਈਮਾਂ ਦੇ ਵਿੱਚ, ਉਹਨਾਂ ਨੂੰ ਯਾਦ ਕਰਨ ਦੇ ਲਈ।
ਹੂੰ ਹੂੰ
ਸੋ ਇਹ ਇਹ ਵੀ ਇਹਨਾਂ ਨੇ ਇੱਕ ਇੱਕ ਬੀੜਾ ਉਠਾਇਆ ਵੀ ਚਲੋ ਬੱਸ ਜਿਹੜੇ ਸ਼ਹਿਰ 'ਚ ਘੁੰਮੂਗੀ ਤਾਂ ਲੋਕ ਦੇਖਣਗੇ, ਇੰਡੀਜੀਨੀਅਸ ਲੋਕਾਂ ਨਾਲ ਜੁੜਨਗੇ, ਕਿਉਂਕਿ ਅਸਲ ਵਿੱਚ ਉਹਨਾਂ ਦੇ ਕਈ ਰਾਏ ਉਹਨਾਂ ਦੇ ਉੱਪਰ ਵੀ ਬਹੁਤ ਜ਼ਿਆਦਾ ਜ਼ੁਲਮ ਹੋਏ ਨੇ। ਜਿਹੜੇ ਇੱਥੇ ਲੋਕ, ਜਿਹੜੇ ਇੱਥੇ ਦੇ ਅਸਲੀ ਮੂਲ ਨਿਵਾਸੀ ਹੈ, ਜਿਹੜੇ ਅੱਜ ਦੇ ਸੋ ਕਾਲਡ ਕਹਿੰਦੇ ਨਾ ਵੀ Immigration ਕੱਢੋ, ਉਹ ਨਹੀਂ, ਉਹ ਵਾਲੇ ਨਹੀਂ, ਇਹ ਅਸਲੀ ਮੂਲ ਨਿਵਾਸੀ ਇਹ ਨੇ ਜਿਹੜੇ ਵਿਚਾਰੇ ਦੁਖੀ ਰਹੇ ਨੇ।
ਹੂੰ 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 ਦੇਖੋ, ਇੱਥੇ ਇੱਕ ਚੀਜ਼ ਬੜੀ ਸਮਝਣ ਦੀ ਲੋੜ ਆ। ਇੱਕ ਸਮਾਂ ਹੁੰਦਾ ਸਰਕਾਰ ਕੁੱਟ ਕੇ ਰਾਜ ਕਰਦੀ ਆ, ਉਹਨਾਂ ਲੋਕਾਂ ਨੂੰ ਧੱਕੇ ਨਾਲ ਰਾਜ ਕਰਦੀ ਆ।
ਹਾਂਜੀ, ਬਿਲਕੁਲ।
ਫਿਰ ਜਦੋਂ ਦੇਖਦੇ ਆ ਵੀ ਹੁਣ ਇਹ ਉਨੇ ਜੋਗੇ ਹੋ ਗਏ ਨੇ, ਉਹ ਗੱਲ ਕਰ ਸਕਦੇ ਨੇ, ਤੇ ਕਹਿੰਦੇ ਹੁਣ ਇਹਨਾਂ ਤੋਂ ਮਾਫੀ ਮੰਗ ਕੇ ਰਾਜ ਕੀਤਾ ਜਾਵੇ, ਇਹਨਾਂ ਹੁਣ ਮੱਖਣ ਲਾਇਆ ਜਾਵੇ, ਤੇ ਯਾਨੀ ਕਰਨਾ ਰਾਜ ਅਸੀਂ ਹੀ ਆ।
ਬਿਲਕੁਲ ਬਿਲਕੁਲ, ਇਹੀ ਹਰ ਪਾਸੇ ਇਹੀ ਚੱਲਦਾ ਵਾ ਵੀ ਮਾਫੀ ਮੰਗੀ ਜਾਵੇ।
ਬਿਲਕੁਲ ਜੀ,
ਜਿੱਦਾਂ ਚੁਰਾਸੀ ਦੇ ਦੰਗਿਆਂ ਲਈ ਤਾਂ ਮਨਮੋਹਨ ਸਿੰਘ ਤੋਂ ਮਾਫੀ ਮੰਗਾ ਲਈ ਸੀ, ਹੋਰ ਦੱਸੋ ਕੀ ਕਰਨਾ ਨਾ।
ਬਿਲਕੁਲ ਜੀ, ਬਿਲਕੁਲ।
ਸੋ ਉਹ ਵੀ ਗੱਲ ਸੀ। ਇੱਥੇ ਵੀ ਟਰੂਡੋ ਸਾਹਿਬ ਵੀ ਤਾਂ, ਟਰੂਡੋ ਸਾਹਿਬ ਤਾਂ ਹਰ ਗੱਲ ਦੀ ਮਾਫੀ ਮੰਗੇ ਨੇ।
ਉਹ ਸਿਆਣੇ ਸੀਗੇ ਨਾ।
ਉਹ ਸਿਆਣੇ ਸੀ, ਉਹ ਕਾਮਾਗਾਟਾ ਮਾਰੂ ਵੀ ਮੰਗੇ ਨੇ, ਉਸ ਤੋਂ ਬਾਅਦ ਆ ਬੱਚਿਆਂ ਵਾਲੀ ਵੀ ਮੰਗੇ ਨੇ, ਤੇ ਉਹ ਕਾਫੀ ਉਹਨਾਂ ਨੇ ਮਾਫੀਆਂ ਕੋਲ ਜਿੰਨੀਆਂ ਮਰਜ਼ੀ ਮੰਗਾ ਲਓ ਉਹਨਾਂ ਕੋਲ।
ਹਾਂਜੀ, ਬਿਲਕੁਲ ਬਿਲਕੁਲ
ਤੇ ਹੁਣ ਅੱਗੇ ਦੇਖਦੇ ਆ ਵੀ ਹੁਣ ਕਿ- ਹੋਰ ਕਿਹੜੀਆਂ ਰਹਿੰਦੀ ਆ ਇਹਨਾਂ ਨੂੰ ਵੀ ਪੁਰਾਣੇ। ਪਰ ਇਹ ਇਦਾਂ ਹੁੰਦਾ ਵੀ ਮਾਫੀ ਮੰਗਣਾ ਸਹੀ ਗੱਲ ਆ, ਮਾਫੀ ਮੰਗਣਾ ਕਿਹੜਾ ਤੁਸੀਂ ਸਮਾਂ ਵਾਪਸ ਲੈ ਕੇ ਆ ਜਾਣਾ।
ਬਿਲਕੁਲ।
ਇਹ ਜਸਟ ਉਹ ਕੀ ਆ, ਬਿਲਕੁਲ ਤੁਹਾਡੀ ਗੱਲ ਸਹੀ ਆ ਵੀ ਪਹਿਲਾਂ ਜ਼ੁਲਮ ਕਰਕੇ ਮਾ ਰਾਜ ਕਰ ਲਓ, ਫਿਰ ਮਾਫੀ ਮੰਗ ਕੇ ਕਰ ਲਓ।
ਹੂੰ ਬਿਲਕੁਲ। ਤੇ ਇੱਕ ਕੱਲ੍ਹ ਬੀਤੇ ਦਿਨੀ ਇੱਕ ਇੱਥੇ ਐਡਮਿੰਟਨ ਦੇ ਵਿੱਚ ਖਬਰ ਆਈ ਹੈ ਜੀ, ਜੋ ਦੇਖਣ ਦੇ ਵਿੱਚ, ਤੇ ਉਹ ਬੱਚੇ ਜਦੋਂ ਸਕੂਲ ਤੋਂ ਲੰਚ ਬ੍ਰੇਕ ਹੁੰਦੀ ਆ, ਬਾਹਰ ਜਾਂਦੇ ਆ ਖਾਣ ਪੀਣ ਵਾਸਤੇ, ਉੱਥੇ ਇੱਕ ਘਟਨਾ ਵਾਪਰੀ ਆ।
ਹੂੰ ਹੂੰ ਹੂੰ
ਤੇ ਉਹ ਘਟਨਾ ਜਿਹੜੀ ਵਾਪਰੀ ਆ ਤੇ ਬੱਚਿਆਂ ਦੀ ਹੁਸ਼ਿਆਰੀ ਸੀਗੀ, ਬੱਚੇ ਸਮਝਦਾਰ ਸੀਗੇ, ਉਹ ਉਹ ਤੋਂ ਬਚਾਅ ਹੋਇਆ।
ਬਿਲਕੁਲ।
ਤੇ ਫਿਰ ਤੇ ਉਹ ਬਕ- ਉਸ ਘਟਨਾ ਬਾਰੇ ਦੱਸੋ ਤੇ ਮਾਪਿਆਂ ਨੂੰ ਕੀ ਚਾਹੀਦਾ ਆ, ਤੇ ਜੋ ਅੱਜ ਕੱਲ੍ਹ ਦੇ ਇੱਕ ਹੇਟ, ਐਂਟੀ ਹੇਟ ਜਿਹੜੀ ਵੱਧ ਰਹੀ ਆ, ਤੇ ਇਹਦੇ ਬਾਰੇ ਵੀ ਇੱਕ ਕੱਲ੍ਹ ਖਬਰ ਸਾਹਮਣੇ ਆਈ ਆ ਜੀ।
ਹੂੰ ਬਿਲਕੁਲ ਬਿਲਕੁਲ। ਗੱਲ ਇਹ ਹੈ ਜੀ, ਦੇਖੋ ਜੀ, ਕਈ ਵਾਰੀ ਬੱਚੇ ਜਿਹੜੇ ਉਹ ਹਾਈ ਮਿਡਲ ਸਕੂਲ ਜਾਂ ਹਾਈ ਸਕੂਲ ਚਲ ਜਾਂਦੇ ਨੇ, ਉਹ ਕੀ ਕਰਦੇ ਆ ਵੀ ਲੰਚ ਬ੍ਰੇਕ ਤੇ ਬਾਹਰ ਸਕੂਲ ਤੋਂ ਬਾਹਰ ਆ ਕੇ ਕਿਤੇ ਕੈਫੇਟੇਰੀਆ ਹੁੰਦਾ ਜਾਂ ਕੋਈ ਮਾਲ ਹੁੰਦਾ, ਉੱਥੇ ਕੋਈ ਕੋਈ ਸਮਾਨ ਖਰੀਦ ਲੈਂਦੇ ਨਾ। ਸੋ ਇੱਕ ਇੱਕ ਜਿਹੜੀ ਗੱਲ ਸਾਹਮਣੇ ਆਈ ਆ ਵੀ ਕਹਿੰਦੇ ਪਤਾ ਲੱਗਿਆ ਵੀ ਜਿਹੜੇ ਇਦਾਂ ਦੇ ਇੱਕ ਇੱਕ ਕਿਸੇ ਵਿਅਕਤੀ ਨੇ ਨਾ ਉਹਨਾਂ ਨੂੰ ਪੈਸੇ ਆਫਰ ਕੀਤੇ ਆ ਵੀ ਲਓ ਵੀ ਤੁਸੀਂ ਵੀਹ ਵੀਹ ਡਾਲਰ ਲੈ ਲਓ, ਤੁਸੀਂ ਜੋ ਆਪਣੀ ਮਰਜ਼ੀ ਦਾ ਖਰੀਦ ਸਕਦੇ ਹੋ।
ਹੂੰ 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 ਹੂੰ
ਤੇ ਬੱਚਿਆਂ ਨੇ ਕਈਆਂ ਲੈ ਵੀ ਲਏ ਕਹਿੰਦੇ, ਤੇ ਕਈਆਂ ਨੇ ਨਹੀਂ ਲਏ, ਪਰ ਆ ਕੇ ਪਰ ਜਿਨ੍ਹਾਂ ਨੇ ਲਏ ਆ ਚਾਹੇ ਨਹੀਂ ਲਏ, ਉਹਨਾਂ ਨੇ ਆ ਕੇ ਸਕੂਲ 'ਚ ਵੀ ਰਿਪੋਰਟ ਕੀਤਾ।
ਹੂੰ
ਤਾਂ ਹੁਣ ਸਕੂਲ ਵਾਲਿਆਂ ਨੇ ਇਹ ਜ਼ਰੂਰ ਕਿਹਾ ਵੀ ਬਿਲਕੁਲ ਆਪਣੇ ਬੱਚਿਆਂ ਨੂੰ ਤੁਸੀਂ ਇਸ ਗੱਲ ਤੇ ਉਹਨਾਂ ਨੂੰ ਸ- ਉਹਨਾਂ ਨੂੰ ਸਿੱਖਿਅਤ ਕਰੋ ਵੀ ਇੱਦਾਂ ਕਿਸੇ ਕੋਲੋਂ ਪੈਸੇ ਨਹੀਂ ਲੈਣੇ ਚਾਹੀਦੇ।
ਹੂੰ
ਉਹ ਕਿਉਂਕਿ ਅੱਜ ਉਹ ਪੈਸੇ ਦੇ ਰਿਹਾ, ਕੱਲ੍ਹ ਨੂੰ ਉਹ ਕੁਛ ਸਮਾਨ ਫੜਾ ਦੂਗਾ ਜਾਂ ਕਿਡਨੈਪਿੰਗ ਕਿਸੇ ਤਰੀਕੇ ਨਾਲ ਵੀ ਕੰਮ ਕੋ- ਕੋਈ ਵੀ ਮਨਸ਼ਾ ਹੋ ਸਕਦੀ।
ਬਿਲਕੁਲ।
ਪੈਸੇ ਕੌਣ ਦਿੰਦਾ ਇੱਥੇ ਵੀਹ ਵੀਹ ਡਾਲਰ ਵੀ ਕਿਸੇ ਨੂੰ ਦੇਣੇ?
ਨਾਲੇ ਇੱਕ ਚੀਜ਼ ਹੋ ਰਿਹਾ, ਉਹਨਾਂ ਨੇ ਸਕੂਲ ਦੱਸਿਆ ਵੀ ਸਾਡੇ ਕੋਲ ਅੰਦਰ ਵੀ ਖਾਣ ਪੀਣ ਦਾ ਪੂਰਾ ਅਰੇਂਜਮੈਂਟ ਹੈ, ਵੀ ਤੁਸੀਂ ਉੱਥੇ ਜਾਓ।
ਹਾਂ, ਕੈਫੇਟੇਰੀਆ ਹੁੰਦਾ,
ਤੇ ਉਹੀ ਗੱਲ ਆ ਗਈ ਨਾ, ਜਿਸ ਤਰ੍ਹਾਂ ਪਿਛਲੇ ਦਿਨ ਵੀ ਖਬਰ ਕੀਤੀ ਸੀ, ਜਿਹੜੇ ਬੱਚਿਆਂ ਦੇ ਪੇਰੈਂਟ ਨੇ ਉਹ ਚਾਹੁੰਦੇ ਨੇ ਕਿ ਬਾਹਰ ਇੱਕ ਕਾਂਸਟੇਬਲ ਹੋਣਾ ਚਾਹੀਦਾ ਆ, ਤੇ ਜਾਂ ਉਸ ਟਾਈਮ ਉੱਥੇ ਜਿਸ ਟਾਈਮ ਬ੍ਰੇਕ ਹੁੰਦੀ ਆ, ਪੁਲਿਸ ਨੂੰ ਉੱਥੇ ਆਪਣੀ ਗੱਡੀ ਲਿਆ ਕੇ ਖੜ੍ਹੀ ਕਰਨੀ ਚਾਹੀਦੀ ਹੈ, ਜਾਂ ਪੁਲਿਸ ਨੂੰ ਉੱਥੇ ਆਪਣੇ ਕੁਛ ਨਾ ਕੁਛ ਅੰਡਰ ਕਵਰ ਉੱਥੇ ਆਪਣੇ ਅੰਦਰ ਬੰਦੇ ਸਕੂਲ ਦੇ ਨੇੜੇ ਛੱਡਣੇ ਚਾਹੀਦੇ ਆ।
ਬਿਲਕੁਲ ਹੋਣਾ ਚਾਹੀਦਾ। ਜਾਂ ਵੀ ਸਕੂਲ ਵਾਲਿਆਂ ਨੂੰ ਚਾਹੀਦਾ ਵੀ ਉਹ ਤੁਸੀਂ ਡੋਰ ਨਾ ਖੋਲ੍ਹੋ, ਜਾਣ ਨਾ ਦਿਓ।
ਚਲੋ ਇਹ ਤਾਂ ਇੱਕ ਸਕੂਲ ਦੀ ਹੋ ਗਈ ਨਾ, ਬਟ ਜੇ ਕੋਈ ਇੱਦਾਂ ਦੇ ਅਨਸਰ ਹੈਗਾ ਨਾ, ਉਹਨੂੰ ਫੜਨਾ ਵੀ ਚਾਹੀਦਾ।
ਉਹਨਾਂ ਹਾਂ ਉਹਨਾਂ ਨੂੰ ਫੜਨਾ ਵੀ ਚਾਹੀਦਾ। ਤੋ ਇਹ ਵੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਇੱਕ ਹੋਰ ਵੀ ਧਿਆਨ ਦੇਣ ਯੋਗ ਆ ਸਾਡੇ, ਖਾਸ ਤੌਰ 'ਤੇ ਸਾਡੇ ਬੱਚਿਆਂ ਦੇ ਲਈ, ਕਿਉਂਕਿ ਇੱਕ ਜਿਹੜਾ ਰੇਸਿਜ਼ਮ ਕਮੈਂਟ ਚੱਲ ਰਹੇ ਨੇ, ਜੋ ਰੈਲੀਆਂ ਚੱਲ ਰਹੀਆਂ ਨੇ, ਉਹ ਕਿਉਂਕਿ ਜਿਹੜੇ ਕਈ ਵਾਰੀ ਪੇਰੈਂਟਸ ਇੱਦਾਂ ਦੇ ਕਿਸੇ ਕੰਮ ਨਾਲ ਇਨਵੋਲਵ ਹੁੰਦੇ ਨੇ, ਉਹ ਘਰ ਆ ਕੇ ਵੀ ਉਹੀ ਗੱਲਾਂ ਕਰਦੇ ਨੇ, ਉਹਨਾਂ ਦੇ ਬੱਚੇ ਵੀ ਉੱਦਾਂ ਦੇ ਹੋ ਸਕਦੇ ਨੇ।
ਹੂੰ ਹੂੰ
ਸੋ ਕਹਿਣ ਦਾ ਮਤਲਬ ਇਹ ਆ ਵੀ ਜਾਂ ਤਾਂ ਕੋਈ ਇੱਦਾਂ ਦਾ ਵੀ ਹੋ ਸਕਦਾ, ਕੋਈ ਵਿਅਕਤੀ ਗਲਤ ਵੀ ਹੋ ਸਕਦਾ। ਸੋ ਸਾਨੂੰ ਇਹ ਚਾਹੀਦਾ ਵੀ ਆਪਾਂ ਆਪਣੇ ਬੱਚਿਆਂ ਨੂੰ ਪੂਰੀ ਤਰ੍ਹਾਂ ਇਹ ਸਿੱਖਿਅਤ ਕਰੀਏ, ਉਹਨਾਂ ਨੂੰ ਦੱਸੀਏ ਵੀ ਭਾਈ ਅਗਰ ਕੋਈ ਤੁਹਾਨੂੰ ਬੰਦਾ ਅਪਰੋਚ ਕਰਦਾ ਵਾ, ਅਨਨੋਨ ਆ, ਤੁਸੀਂ ਨਹੀਂ ਜਾਣਦੇ, ਚਾਹੇ ਉਹ ਪੈਸੇ ਦੇ ਰਿਹਾ, ਚਾਹੇ ਉਹ ਤੁਹਾਨੂੰ ਰਾਈਡ ਦੇ ਰਿਹਾ ਜਾਂ ਕੁਝ ਖਾਣ ਨੂੰ ਦੇ ਰਿਹਾ, ਨਾ ਲਈਏ। ਸਭ ਤੋਂ ਪਹਿਲਾਂ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਆਪਣੇ ਬੱਚਿਆਂ ਨੂੰ ਫੁੱਲੀ ਫੁੱਲੀ ਆਪਾਂ ਅਵੇਅਰ ਕਰੀਏ ਵੀ ਇਸ ਕੰਮ ਤੋਂ ਬਚੋ।
ਬਿਲਕੁਲ, ਜੇ ਬਾਹਰ ਖੇਡਦੇ ਨੇ ਕ੍ਰੈਜ਼ੈਂਟ ਦੇ ਵਿੱਚ ਜਾਂ ਪਾਰਕ ਦੇ ਵਿੱਚ, ਤੁਸੀਂ ਉਹਨਾਂ ਦੀ ਨਿਗਾਹ ਜ਼ਰੂਰ ਰੱਖੋ ਜੀ।
ਬਿਲਕੁਲ ਜੀ ਬਿਲਕੁਲ। ਇਹ ਆਪਾਂ ਕਈ ਵੇਲੇ ਕਹਿੰਦੇ ਘਰ ਦੇ ਬਾਹਰ ਹੀ ਖੇਡਦੇ ਆ, ਕੋਈ ਗੱਲ ਨਹੀਂ ਹੈਗਾ, ਪਰ ਇੱਥੇ ਕੁਝ ਨਹੀਂ ਪਤਾ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਵੀ ਬਹੁਤ ਇੱਦਾਂ ਦੇ ਕੇਸ ਹੋਏ ਆ ਵੀ ਜਿੱਥੇ ਬੱਚਿਆਂ ਨੂੰ ਲੋਕ ਚੱਕ ਲੈਂਦੇ ਆ।
ਬਿਲਕੁਲ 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 ਜੀ,
ਸੋ ਇੱਥੇ ਕੁਝ ਨਹੀਂ ਪਤਾ ਸਮੇਂ ਦਾ ਕਿੱਦਾਂ, ਤੁਸੀਂ ਆਪਣੇ ਬੱਚਿਆਂ ਦਾ ਜ਼ਰੂਰ ਖਿਆਲ ਰੱਖੋ ਜੀ।
ਬਿਲਕੁਲ। ਤੇ ਰੋਜ਼ ਨਵੀਂ ਖਬਰ ਆ ਰਹੀ ਆ, ਤੇ ਜਿਸ ਤਰ੍ਹਾਂ ਪਿੱਛੇ ਆਪਣੇ ਡੈਨੀਅਲ ਸਮਿਥ ਜੀ ਨੇ ਸਾਡੇ Alberta ਸੂਬੇ ਨੂੰ ਇੱਕ ਲਾਇਸੈਂਸ ਦੇ ਵਿੱਚ ਕੈਨੇਡਾ ਦਾ ਨੰਬਰ ਵਨ ਸੂਬਾ ਬਣਾਉਣ ਦੀ ਪਹਿਲ ਕੀਤੀ ਆ, ਉਹਨਾਂ ਦੇ ਲਾਇਸੈਂਸ ਦੇ ਉੱਤੇ ਉਹਨਾਂ ਦਾ ਸਟੇਟਸ ਲਿਖਿਆ ਹੋਊਗਾ, ਤੇ ਉਹਦੇ ਵਾਸਤੇ ਕਹਿੰਦੇ ਰੋਜ਼ ਕੋਈ ਨਾ ਕੋਈ ਗੱਲਬਾਤ ਹੋ ਰਹੀ ਆ।
ਹੂੰ ਹੂੰ ਹੂੰ
ਤੇ ਜਿਹੜੇ Alberta ਦੇ ਪ੍ਰਾਈਵੇਸੀ ਕਮਿਸ਼ਨਰ ਨੇ, ਉਹਨਾਂ ਨੇ ਵੀ ਕਹਿੰਦੇ ਇਹਦਾ ਵਿਰੋਧ ਕੀਤਾ ਜੀ।
ਬਿਲਕੁਲ ਜੀ। ਉਹਨਾਂ ਨੇ ਜਿਹੜੇ Alberta ਦੇ ਇਨਫੋਰਮੇਸ਼ਨ ਪ੍ਰਾਈਵੇਟ ਕਮਿਸ਼ਨਰ, ਉਹਨਾਂ ਨੇ ਵੀ ਕੁਐਸਚਨਿੰਗ ਕੀਤੀ ਹੈ ਵੀ ਇਹ Alberta ਦੀ ਗਵਰਨਮੈਂਟ ਦੀ ਮਨਸ਼ਾ ਕੀ ਹੈ ਇਹਦੇ ਬਾਰੇ, ਕਿਉਂਕਿ ਸਰ ਕਿਉਂਕਿ ਸੋਮਵਾਰ ਨੂੰ ਇਹਨਾਂ ਨੇ ਜੋ ਪ੍ਰੈਸ ਕਾਨਫਰੰਸ ਕੀਤੀ ਸੀ ਨਾ, ਉਹਦੇ ਵਿੱਚ ਉਹਨਾਂ ਨੇ ਸਿੰਪਲ ਕਿਹਾ ਸੀ ਵੀ ਆਪਾਂ ਇਹਦੇ ਵਿੱਚ ਕੈਨੇਡੀਅਨ ਸਿਟੀਜ਼ਨਸ਼ਿਪ ਜਿਹੜੀ ਉਹ ਐਡ ਕਰਾਂਗੇ। ਉਹਨਾਂ ਨੇ ਕਿਹਾ ਵੀ ਇਹਦੇ ਨਾਲ ਪ੍ਰਾਈਵੇਸੀ ਬ੍ਰੀਚ ਹੁੰਦੀ ਆ, ਡੈਮੋਕ੍ਰੇਸੀ ਤੇ ਵੀ ਖਤਰਾ ਹੈ, ਕਿਉਂਕਿ ਇਹਦੇ ਨਾਲ ਬਿਲਕੁਲ ਉਹਨਾਂ ਨੇ ਵੀ ਉਹੀ ਖਦਸ਼ਾ ਜਾਰੀ ਕੀਤਾ ਵੀ ਇਹਦੇ ਨਾਲ ਜਿਹੜੇ ਨਸਲੀ ਹਮਲੇ ਹੁੰਦੇ ਆ ਜਾਂ ਰੇਸਿਜ਼ਮ ਕਮੈਂਟ ਆ, ਉਹ ਜ਼ਿਆਦਾ ਵਧਣਗੇ, ਕਿਉਂਕਿ ਬੜੀ ਈਜ਼ੀਲੀ ਪਤਾ ਲੱਗ ਜੂਗਾ ਵੀ ਇਹ ਬੰਦਾ ਸਿਟੀਜ਼ਨ ਹੈ ਕਿ ਕੀ ਨਹੀਂ ਹੈ ਨਾ, ਪੀਆਰ ਆ ਜਾਂ ਉਹ ਆਪਾਂ ਸਟੂਡੈਂਟ ਆ।
ਹੂੰ ਹੂੰ ਹੂੰ
ਸੋ ਇਸ ਲਈ ਇੱਕ ਜਿਹੜਾ ਹਿਊਮੈਨਿਟੀ ਤੌਰ 'ਤੇ ਇਹ ਕੰਮ ਨਹੀਂ ਹੋਣਾ ਚਾਹੀਦਾ। ਬਟ ਜੇ ਹੁਣ ਸਰਕਾਰਾਂ ਨੇ ਤੈਅ ਕਰ ਲਿਆ ਵਾ, ਹੁਣ ਮੈਨੂੰ ਲੱਗਦਾ ਨਹੀਂ ਇਹ ਵਾਪਸ ਹੋਣਾ, ਬਟ ਫਿਰ ਵੀ ਅਗਰ ਜਨਤਾ ਚਾਹਵੇ, ਥੋੜ੍ਹਾ ਬਹੁਤਾ ਪ੍ਰੈਸ਼ਰ ਕਰੇ, ਹੋ ਸਕਦਾ ਰੋਸ ਕੀਤਾ ਜਾ, ਕਿਉਂਕਿ ਹਲੇ ਟਾਈਮ ਦਿੱਤਾ ਨਾ, ਛੱਬੀ 'ਚ ਜਾ ਕੇ ਹੋਣਾ, ਛੱਬੀ ਦੇ ਐਂਡ 'ਚ ਜਾ ਕੇ, ਤਾਂ ਹੋ ਸਕਦਾ ਵੀ ਇਹ ਤੋਂ ਹੋ ਜਾਵੇ, ਕਿਉਂਕਿ ਇਹਦਾ ਕੋਈ ਇੰਨਾ ਫਾਇਦਾ ਮੈਨੂੰ ਨਹੀਂ ਲੱਗਦਾ ਨਜ਼ਰ ਆ ਰਿਹਾ।
ਨਹੀਂ, ਉਹਨੂੰ ਦਰੁਸਤ ਕੀਤਾ ਜਾ ਸਕਦਾ। ਬਿਲਕੁਲ ਬਿਲਕੁਲ
ਅਗਰ ਤੁਸੀਂ ਚੈੱਕ ਕਰਨਾ ਹੀ ਆ, ਅਗਰ ਤੁਸੀਂ ਉਹ ਉਹਦਾ ਸਕੈਨ ਨਾਲ ਵੀ ਹੋ ਜਾਣਾ ਚਾਹੀਦਾ, ਉਹਦਾ ਕੁਝ ਤੁਸੀਂ ਐਦਾਂ ਸਿਸਟਮ ਬਣਾ ਲਓ ਵੀ ਜਦੋਂ ਉਹਨੂੰ ਕੋਈ ਸਕੈਨ ਕਰੇ ਉਹਦੇ ਵਿੱਚ ਉਹਦੀ ਆ ਜਾਵੇ, ਚਾਹੇ ਉਹ ਕਿਸੇ ਰਜਿਸਟਰੀ 'ਤੇ ਜਾਵੇ ਜਾਂ ਕਿਸੇ ਸਰਵਿਸ ਲੈਣ ਜਾਵੇ, ਪਰ ਇਹ ਜਿਹੜਾ ਉਹਦੇ ਉੱਪਰ ਲਿਖਣਾ ਜਿਹੜਾ ਨਾ, ਉਹ ਥੋੜ੍ਹਾ ਜਿਹਾ ਗਲਤ ਹੋ ਸਕਦਾ।
ਬਿਲਕੁਲ ਬਿਲਕੁਲ ਜੀ। ਤੇ ਆਪਣੇ ਜਿਸ ਤਰ੍ਹਾਂ ਗੋਲਡ ਕਾਫੀ ਉਛਾਲ ਵਾਲੇ ਪਾਸੇ ਜਾ ਰਿਹਾ ਜੀ, ਰੋਜ਼ ਹੀ ਅਪਡੇਟ ਗੋਲਡ ਦੀ ਨਵੀਂ ਹੁੰਦੀਆਂ ਨੇ, ਤੇ ਬਟ ਜਿਹੜੇ ਇਹਨਾਂ ਦੇ ਜਵੈਲਰਸ ਹੈਗੇ ਨੇ, ਤੇ ਇਹਨਾਂ ਬਾਰੇ ਕੀ ਅਪਡੇਟ ਆਈ ਹੈ ਜੀ?
ਹਾਂਜੀ ਹਾਂਜੀ ਬਿਲਕੁਲ ਜੀ। ਜੇ ਕੋਈ ਇੱਕ ਬੈਂਕ ਹੈ ਜੀ ਵੀਡੀਓ, ਜਿਹਨੂੰ ਕਹਿੰਦੇ ਬਿਜ਼ਨਸ ਡਿਵੈਲਪਮੈਂਟ ਆਰਗੇਨਾਈਜੇਸ਼ਨ ਦਾ ਹੈ ਨਾ, ਉਹ ਉਹਨਾਂ ਨੇ ਇੱਕ ਜਾਰੀ ਕੀਤੀ ਹੈ ਨਿਊਜ਼, ਕਾਫੀ ਜਵੈਲਰ ਜਿਹੜੇ ਉਹ ਬੈਂਕਰਪਸੀ ਭਰ ਗਏ ਨੇ।
ਹੂੰ
ਉਹਦੇ ਵਿੱਚ ਮਹਿੰਦਰਾ ਜਵੈਲਰ ਲਿਮਟਿਡ ਜਿਹੜਾ ਸਰੀ ਗੋਲਡ, ਤੇ ਉਸ ਤੋਂ ਬਾਅਦ ਇੱਕ ਹੋਰ ਵੀ ਹੈਗੇ ਇੱਕ ਦੋ ਤਿੰਨ ਸੱਤ ਨੰਬਰ ਗੇਮ ਤੇ ਵੀ ਹੈਗੇ, ਨੰਬਰ ਕੰਪਨੀਆਂ ਵੀ ਹੈਗਾ, ਹੀਰਾ ਜਵੈਲਰ, ਪੀ ਸੋਨਾ, ਆਰ ਜੇ ਸੀ ਜਵੈਲਰ, ਕਾਫੀ ਜਵੈਲਰ ਐਸੇ ਨੇ ਜਿਹੜੇ ਕਿ ਬੈਂਕਰਪਸੀਆਂ ਭਰ ਗਏ ਨੇ।
ਹੂੰ
ਹੁਣ ਇੱਕ ਪਾਸੇ ਤਾਂ ਸੋਨਾ ਮਹਿੰਗਾ ਹੋ ਰਿਹਾ, ਦੂਜੇ ਪਾਸੇ ਜੇ ਇਹਨਾਂ ਨੇ ਜਵੈਲ ਭਰਤੀਆਂ ਨੇ ਬੈਂਕਰਪਸੀਆਂ, ਇਹ ਕੋਈ ਲੌਜਿਕ ਸਮਝ ਨਹੀਂ ਆ ਰਿਹਾ ਕੀ ਹੋ ਰਿਹਾ।
ਹੂੰ ਬਿਲਕੁਲ।
ਬਟ ਇਹ ਆ ਵੀ ਅਗਰ ਤੁਸੀਂ ਵੀ ਕਿਸੇ ਇਹਨਾਂ ਵਿੱਚੋਂ ਕਿਸੇ ਕੋਲੋਂ ਕੋਈ ਸਮਾਨ ਲਿਆ ਹੋਵੇ ਜਾਂ ਲੈਣਾ ਹੋਵੇ ਜਾਂ ਐਡਵਾਂਸ ਦਿੱਤਾ ਹੋਵੇ ਤਾਂ ਆਪਣਾ ਧਿਆਨ ਕਰ ਲਓ, ਕਿਉਂਕਿ ਜਿਹੜੇ ਬੈਂਕਰਪਸੀ ਫਾਈਲ ਹੋ ਗਈ, ਜੋ ਤੁਸੀਂ ਜਮ੍ਹਾਂ ਕਰਾਇਆ ਉਹ ਗਿਆ।
ਬਿਲਕੁਲ ਜੀ।
ਕਿਉਂਕਿ ਕਈ ਜਵੈਲਰ ਇੱਦਾਂ ਵੀ ਕਰਦੇ ਆ, ਉਹ ਕਿੱਟੀ ਸ਼ੁਰੂ ਕਰ ਲੈਂਦੇ ਵੀ ਸੌ ਡਾਲਰ, ਦੋ ਸੌ ਡਾਲਰ, ਚਾਰ ਸੌ ਡਾਲਰ ਦਿਓ ਜੀ, ਤੁਹਾਨੂੰ ਸਾਲ ਬਾਅਦ ਮਿਲਣਗੇ, ਤੇ ਸੌ ਬੰਦਾ ਆਪਾਂ ਇਕੱਠਾ ਕਰਨਾ ਜੀ।
ਹੂੰ ਹੂੰ
ਤੁਸੀਂ ਇਹ ਦੇਖੋ ਜੀ, ਪੰਜ ਪੰਜ ਸੌ ਡਾਲਰ ਜੇ ਇਕੱਠਾ ਕੀਤਾ ਸੌ ਬੰਦਿਆਂ ਤੋਂ ਕੀਤਾ ਹੋਇਆ ਤਾਂ ਕਿੰਨਾ ਹੋ ਗਿਆ? ਪੰਜ ਲੱਖ ਡਾਲਰ ਹੋ ਗਿਆ, ਤੇ ਬਾਅਦ ਵਿੱਚ ਗੈਪ।
ਬਿਲਕੁਲ। ਹੂੰ ਇਸ ਕਰਕੇ ਜੋ ਵੀ ਤੁਸੀਂ ਇਨਵੈਸਟਮੈਂਟ ਕਰਨੀ ਆ, ਉਹ ਪ੍ਰੋਪਰ ਦੇਖ ਕੇ ਕਰੋ, ਕਿਹਨਾਂ ਦੇ ਨਾਲ ਕਰਨੀ ਆ ਤੇ ਕਿੱਥੇ ਕਰਨੀ ਆ।
ਸੋ ਇਸ ਲਈ ਥੋੜ੍ਹਾ ਖਿਆਲ ਰੱਖੋ। ਬਿਲਕੁਲ ਬਿਲਕੁਲ।
ਤੇ ਜਿਹੜਾ ਕੰਜ਼ਿਊਮਰ ਕਾਰਬਨ ਟੈਕਸ ਸੀ, ਇਹ ਫੈਡਰਲ ਦੇ ਅੰਦਰ ਆਉਂਦਾ ਸੀ, ਜਿਹੜਾ ਉਹਨਾਂ ਨੇ ਵਾਪਸ ਲੈ ਲਿਆ ਜੀ,
ਹਾਂ, ਵਾਪਸ ਕੀ ਲੈ ਲਿਆ, ਜ਼ੀਰੋ ਕਰ ਲਿਆ।
ਜ਼ੀਰੋ ਕਰ ਲਿਆ, ਯਾਨੀ ਕਿ ਯਾਨੀ ਕਿ ਬਈ ਰੇਟ ਕਈ ਆ, ਹੁਣ ਕਹਿੰਦੇ ਉਹਨੂੰ ਨਾਮ ਹੋਰ ਆਊਗਾ ਉਹਦਾ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਅੱਗੇ ਇੰਡਸਟਰੀਅਲ ਕਾਰਬਨ ਟੈਕਸ ਸੀਗਾ ਤੇ ਇਹਨੂੰ ਆਪਣੀ ਪ੍ਰੋਵਿੰਸ ਲਗਾਉਂਦੀ ਹੁੰਦੀ ਸੀ, ਤੇ ਪ੍ਰੋਵਿੰਸ ਇਹਨੂੰ ਹੁਣ ਫਰੀਜ਼ ਰੱਖਣਾ ਚਾਹੁੰਦੀ ਹੈ ਹਜੇ।
ਹਾਂਜੀ ਬਿਲਕੁਲ ਜੀ। ਪਹਿਲਾਂ ਵੀ ਬਿਲਕੁਲ Alberta ਦੀ ਗੱਲ ਕਰਾਂ ਕਿ ਕਿਉਂਕਿ ਫੈਡਰਲ ਗੌਰਮੈਂਟ ਨੇ ਕਿਹਾ ਸੀ ਵੀ ਤੁਸੀਂ ਜਿਹੜਾ ਇੰਡਸਟਰੀਅਲ ਕਾਰਬਨ ਟੈਕਸ ਆ ਉਹ ਤੁਸੀਂ ਆਪਣੇ ਬੇਸ ਦੇ ਨਾਲ ਲਾ ਸਕਦੇ ਆ, ਅਗਰ ਤੁਹਾਡਾ ਕਾਰਬਨ ਟੈਕਸ ਦਾ ਜਿਹੜਾ ਰੇਟ ਆ ਉਹ ਸਾਨੂੰ ਸਾਡੇ ਵਾਲੇ ਨੂੰ ਮੈਚ ਕਰਦਾ ਨਾ, ਉੱਦਾਂ ਦਾ ਹੈਗਾ ਪ੍ਰੋਗਰਾਮ ਤਾਂ ਰੱਖੋ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਚੱਕਰ ਇਹ ਪੈ ਗਿਆ ਵੀ ਇਹਨਾਂ ਨੇ ਤਾਂ ਪਹਿਲਾਂ ਹੀ ਪਿਛਲੇ ਸਾਲ ਪਚਾਨਵੇਂ ਡਾਲਰ ਪਰ ਟਨ ਕੀਤਾ ਹੈ ਤੇ ਉਹਨੂੰ ਇਹਨਾਂ ਨੇ ਫਰੀਜ਼ ਕੀਤਾ ਸੀ।
ਹੂੰ
ਹੁਣ ਇਸ ਵਾਰ ਉਹ ਇੱਕ ਸੌ ਦਸ ਟਨ ਡਾਲਰ ਪਰ ਟਨ ਹੋਣਾ ਹੈ।
ਹੂੰ
ਇਹਨਾਂ ਨੇ ਕਹਿੰਦਾ ਜੀ ਅਸੀਂ ਲੈਣਾ ਹੀ ਨਹੀਂ।
ਤੇ ਇਹ ਯਾਨੀ ਕਿ ਇਹ ਕਿਸੇ ਉਹ ਇੰਡਸਟਰੀ ਦੇ ਹੱਕ ਦੇ ਵਿੱਚ ਗੱਲ ਕਰ ਰਹੇ ਨੇ ਜਾਂ ਕੋਈ ਰੇੜਕਾ ਪਾਉਣਾ ਚਾਹੁੰਦੇ ਨੇ?
ਹਾਂ ਜੀ, ਦੂਜੇ ਵਾਲਾ ਗੱਲ ਮੈਨੂੰ ਜ਼ਿਆਦਾ ਲੱਗਦੀ ਹੈ।
ਅੱਛਾ, ਯਾਨੀ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ ਸੀ ਕਿ ਉਹਦੇ ਰਿਜ਼ਲਟ ਆਉਣੇ ਨੇ ਹੁਣ।
ਹਾਂ ਨਹੀਂ, ਉਹਦਾ ਰਿਜ਼ਲਟ ਹੁਣ ਆਉਣ ਲੱਗ ਪਿਆ ਨਾ, ਹੁਣ ਰਿਜ਼ਲਟ ਆਉਣ ਲੱਗ ਪਿਆ।
ਹਾਂਜੀ, ਠੀਕ।
ਤੇ ਉਹ ਰਿਜ਼ਲਟ, ਪਹਿਲਾ ਰਿਜ਼ਲਟ ਇਹ ਆਇਆ ਵੀ ਅਸੀਂ ਕਹਿੰਦੇ ਫਰੀਜ਼ ਰੱਖਾਂਗੇ, ਤੇ ਹੁਣ ਇਹਦੇ ਨਾਲ ਉਹ ਪੰਗਾ ਪਊਗਾ।
ਉਹ ਕਹਿਣਗੇ ਲਾਓ।
ਹੁਣ ਉਹ ਕਹਿਣਗੇ ਵੀ ਆਪਾਂ ਤਾਂ ਤੁਹਾਨੂੰ ਤਾਂ ਛੂਟ ਦਿੱਤੀ ਆ ਵੀ ਤੁਸੀਂ ਲਾਣਾ ਵੀ ਜੇ ਤੁਸੀਂ ਸਾਡੇ ਟੈਕਸ ਦੇ, ਜਦੋਂ ਅਸੀਂ ਟੈਕਸ ਲਾਉਂਦੇ ਆ ਕਾਰਬਨ ਟੈਕਸ, ਉਹਦੇ ਨਾਲ ਦਾ ਮੈਚ ਕਰਦਾ ਹੋਵੇ, ਪਰ ਜੇ ਤੁਸੀਂ ਇੱਦਾਂ ਕਰਨਾ, ਮੌਜਾਂ ਕਰਨੀਆਂ, ਤਾਂ ਫਿਰ ਅਗਲੇ ਨੇ ਫਿਰ ਰੇਕਾ ਪਾਉਣਾ ਹੀ ਹੈ।
ਹਾਂ ਹਾਂ ਹਾਂ
ਜਿਹੜੇ ਉਹ ਗ੍ਰਾਂਟਾਂ ਰੁਕਣੀਆਂ, ਉਹ ਰੌਲਾ ਪੈਣਾ, ਫਿਰ ਤਾਂ ਉਹੀ ਭਗਵੰਤ ਮਾਨ ਵਾਲਾ ਹਿਸਾਬ ਹੋਣਾ ਵੀ ਮੈਨੂੰ ਪੈਸੇ ਨਹੀਂ ਦਿੰਦਾ, ਉਹ ਕਹਿੰਦਾ ਅਸੀਂ ਦਿੱਤੇ ਹੋ ਆ।
ਹੂੰ ਹੂੰ
ਤੇ ਇਹ ਬੜਾ ਰੌਲਾ ਹੈ ਜੀ, ਬਹੁਤ ਖਤਰਨਾਕ ਹੈ ਜੀ। ਭਗਵੰਤ ਮਾਨ ਦੀ ਵੀ ਆਹ ਗੱਲ ਕਰਾਂਗੇ ਐਂਡ 'ਚ ਵੀ ਉਹਨਾਂ ਰੇੜਕਾ ਜਿਹੜਾ ਪਿਆ, ਬਟ ਇਹ ਹਾਲ ਆਪਣੇ ਰੇੜਕੇ ਦੀ ਗੱਲ ਕਰ ਲਈਏ ਵੀ ਇੱਥੇ ਵੀ ਰੇੜਕਾ ਪੈਣ ਵਾਲਾ ਹੀ ਹੈ ਜੀ।
ਹੂੰ। ਤੇ ਯਾਨੀ ਕਿ ਜਿਹੜੇ ਸੁਖਾਵਾਂ ਮਾਹੌਲ ਹੁੰਦਾ ਇਹਦਾ ਚਾਰ ਪੰਜ ਦਿਨਾਂ ਬਾਅਦ ਜਾ ਕੇ ਪਤਾ ਲੱਗਦਾ ਆ ਵੀ ਕਿੰਨਾ ਕੁ ਸੁਖਾਵਾਂ ਮਾਹੌਲ ਸੀ ਉਹ,
ਹਾਂ, ਬਸ ਜਦੋਂ ਗੱਲ ਕੋਈ ਕਵੇ ਨਾ ਵੀ ਕੋਈ ਪੋਲੀਟੀਸ਼ੀਅਨ ਵੀ ਅੱਜ ਸਾਡੀ ਗੱਲ ਬੜੀ ਸੁਖਾਵੀਂ ਹੋਈ ਆ, ਤਾਂ ਸੁਖਾਵੀਂ ਦਾ ਮਤਲਬ ਭਾਈ ਕੁਛ ਫਟਣ ਵਾਲਾ।
ਉਹਦੀ ਬਿਹਾਈਂਡ ਦਾ ਸੀਨ ਕੁਛ ਹੋਰ ਹੁੰਦਾ ਆ। ਤੇ ਇਹਨੂੰ ਤਾਂ ਹੀ ਤਾਂ ਰਾਜਨੀਤੀ ਕਹਿੰਦੇ ਆ ਇਹਨੂੰ ਜੀ।
ਹਾਂਜੀ, ਇਹਨੂੰ ਰਾਜਨੀਤੀ ਕਹਿੰਦੇ ਆ। ਬਲਕਿ
ਬਸ ਰਾਜ ਹੀ ਰਹਿ ਜਾਵੇ, ਸਮਝ ਕਿਸੇ ਨੂੰ ਨਾ ਆਵੇ।
ਸਮਝ ਨਾ ਸਮਝ ਆ ਗਿਆ ਤਾਂ ਫਿਰ ਰਾਜਨੀਤੀ ਕਾਹਦੀ?
ਹਾਂਜੀ। ਤੇ ਆਪਣੇ ਸਾਡੇ Alberta ਦੇ premier madam madam Danielle Smith ਜੀ ਚਾਹੁੰਦੇ ਨੇ ਕਿ ਜਿਹੜੀ Immigration ਦਾ ਜਿਹੜਾ ਹੈਗਾ ਸਿਸਟਮ, ਉਹ ਆਪਣੇ ਹੱਥ 'ਚ ਲੈ ਲਿਆ ਜਾਵੇ।
ਬਿਲਕੁਲ ਸੁਖਾਵੇਂ ਮਾਹੌਲ 'ਚ ਹੋਈ ਨਾ।
ਹੂੰ ਠੀਕ ਠੀਕ।
ਆ ਦੂਜੀ ਖਬਰ ਵੀ ਸੁਖਾਵੇਂ ਵਾਲੀ ਆ ਗਈ। ਤੇ ਉਹਨਾਂ ਨੇ ਜੀ ਆਪਣੇ ਜਿਹੜਾ Immigration ਮਿਨਿਸਟਰ ਇੱਥੇ ਦੇ ਨਾ ਜੀ, ਉਹਨਾਂ ਨੇ ਜੋਸਫ ਸੈਕ ਸਕੋ, ਉਹਨਾਂ ਨੂੰ ਕਿਹਾ ਵੀ ਤੁਸੀਂ ਜਿੰਨੇ ਵੀ ਲੀਗਲੀ ਤਰੀਕੇ ਤੁਹਾਡੇ ਕੋਲ ਹੈਗੇ ਆ, ਉਹ ਯੂਜ਼ ਕਰਕੇ ਇਹ ਕੰਟਰੋਲ ਕਰੋ ਵੀ ਵੱਧ ਤੋਂ ਵੱਧ Immigration ਲੈਵਲ ਸਾਡੇ ਕੋਲ ਰਵੇ।
ਹਾਂ। ਠੀਕ।
ਕਿਉਂ ਵੀ ਜੌਬ ਉਹਨਾਂ ਨੂੰ ਮਿਲਣ ਜਿਹੜੇ ਸਾਡੇ ਸਿਟੀਜ਼ਨ ਨੇ।
ਹੂੰ
ਦੇਖੋ, ਇੱਕ ਪਾਸੇ ਸਰਟੀਫਿਕੇਟ, ਇੱਕ ਪਾਸੇ ਕ੍ਰੈਡਿਟ, ਉਹਦੇ ਤੇ ਕੀ ਉਹਨੂੰ ਕਹਿੰਦੇ ਆ, ਲਾਇਸੈਂਸ ਤੇ ਕੈਨੇਡੀਅਨ ਲਿਖਾਉਣ ਨੂੰ ਫਿਰਦੇ ਆ, ਦੂਜੇ ਪਾਸੇ ਕਹਿੰਦੇ Immigration ਨੂੰ ਇੰਨੀ ਟਾਈਟ ਕਰ ਲਓ ਵੀ ਆਪਾਂ ਉਨੇ ਕੁ ਬੰਦੇ ਸੱਦਣੇ ਜਿੰਨੇ ਕੁ ਚਾਹੀਦੇ ਆ, ਤੇ ਤਾਂ ਜੋ ਸਾਡੀਆਂ ਜੌਬਸ ਸਾਡੇ ਸਿਟੀਜ਼ਨਾਂ ਨੂੰ ਮਿਲਣ।
ਹੂੰ ਹੂੰ
ਸੋ ਇਹਦਾ ਮਤਲਬ ਇਹ ਹੋ ਜਾਊਗਾ ਵੀ ਲਾਇਸੈਂਸ ਦਿਖਾਇਆ ਨਹੀਂ, ਬੰਦਾ ਪਤਾ ਲੱਗਾ ਨਹੀਂ,
ਉਦੋਂ ਪਤਾ ਬਸ ਉਦੋਂ ਜਾਣੀ ਕਿ ਅਗਲੇ ਦੇ ਤੇਵਰ ਚੇਂਜ ਹੋ ਜਾਣੇ ਆ।
ਤੇ ਉਹ ਚੀਜ਼ ਨਾਲੇ ਕੁਐਸਚਨ, ਬਾਕੀ ਗੱਲਾਂ ਤੱਕ ਜਾਣ ਦੀ ਲੋੜ ਨਹੀਂ, ਕਿਉਂਕਿ ਲੀਗਲੀ ਆਪਾਂ ਬਾਕੀ
ਹਾਂ, ਅੱਛਾ, ਫਿਰ ਜੇ ਬਾਕੀ ਗੱਲਾਂ ਜਾਣੀਆਂ ਆ, ਫਿਰ ਕਿੱਦਾਂ ਦੀਆਂ ਜਾਣੀਆਂ? ਫਿਰ ਉਹ ਅਗਲਾ ਕਦੇ ਤੁਸੀਂ ਪਾਸ ਨਹੀਂ ਹੋਏ, ਤੁਸੀਂ ਸਾਡੇ ਨਾਲ ਕੁਆਲੀਫਾਈ ਨਹੀਂ ਕਰਦੇ।
ਐਦਾਂ ਹੁੰਦਾ ਨਾ, ਬਿਲਕੁਲ ਐਦਾਂ ਹੁੰਦਾ ਨਾ ਵੀ ਉਹਦੇ ਵਿੱਚ ਇਹ ਪੁੱਛਿਆ ਜਾਂਦਾ ਹੁੰਦਾ ਵੀ ਇੱਕ ਇੰਟਰਵਿਊ ਵਿੱਚ ਕੀ ਤੁਸੀਂ ਇੱਥੇ ਕੰਮ ਕਰਨ ਲਈ ਐਲੀਜੀਬਲ ਹੋ?
ਹੂੰ
ਅਗਲਾ ਕਹਿੰਦਾ ਯੈਸ। ਐਲੀਜੀਬਲ ਤਾਂ ਓਪਨ ਵਾਲਾ ਵੀ ਆ, ਐਲੀਜੀਬਲ ਤਾਂ ਪੀਆਰ ਵਾਲਾ ਵੀ ਆ, ਐਲੀਜੀਬਲ ਤਾਂ ਸਟੂਡੈਂਟ ਵੀ ਆ, ਅਗਰ ਉਹ ਸਕੂਲ ਸਟੱਡੀ ਤੋਂ ਆਫ ਆ, ਐਲੀਜੀਬਲ ਤਾਂ ਸਿਟੀਜ਼ਨ ਵੀ ਹੈਗਾ।
ਹੂੰ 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 ਹੂੰ
ਪਰ ਜਦੋਂ ਉਹਦਾ ਲਾਇਸੈਂਸ ਦੀ ਕਾਪੀ ਪਹਿਲੇ ਆ ਜਾਣੀ ਆ, ਆਈਡੀ ਪ੍ਰੂਫ ਮੰਗਣਾ, ਤੇ ਉਹ ਪਤਾ ਲੱਗ ਜਾਵੇ ਕਿ ਉਹਨੂੰ ਬੁਲਾਉਣਾ ਕਿਹਨੂੰ ਨਹੀਂ ਬੁਲਾਉਣਾ। ਸੋ ਹੁਣ ਇਹ ਕਹਿੰਦੇ ਜੀ ਆਪਾਂ ਦੇਣੇ ਆ ਜੀ, ਇਸ ਲਈ ਨਵਾਂ ਮੈਂਡੇਟ ਇਹ ਤਿਆਰ ਕਰੋ ਜੀ।
ਹੂੰ
ਕਹਿੰਦੇ ਬਿਲਕੁਲ ਕੋਈ ਵੀ ਉਹ ਤਾਂ ਕਿਹਾ ਤਾਂ ਉਹਨਾਂ ਨੇ ਇਹ ਆ ਵੀ ਸਾਰੇ ਲੀਗਲ ਹੱਥਕੰਡੇ ਵਰਤੋ, ਬਟ ਪਤਾ ਨਹੀਂ ਕਿਹਾ ਵੀ ਜਿਹੜਾ ਸਾਮ ਦਾਮ ਦੰਡ ਜੋ ਵੀ ਹੁੰਦਾ ਕਰ ਲਓ ਇੱਕ ਵਾਰ।
ਤੇ ਇਹਨਾਂ ਨੇ ਸਿਸੋਦੀਆ ਸਿਸੋਦੀਆ ਸਾਹਿਬ ਨੂੰ ਤੇ ਸੁਣ ਤਾਂ ਨਹੀਂ ਲਿਆ ਕਿਤੇ?
ਤੇ ਮੈਂ ਕਹਿੰਦਾ ਇੱਕ ਕੀ ਪਤਾ ਕਲਾਸ ਟੀਚਰ ਇੱਕੇ ਹੋਵੇ, ਇਹ ਵੀ ਹੋ ਸਕਦਾ ਵੀ ਇਕੱਠੇ ਕਿਤੇ ਕਲਾਸ ਇਕੱਠੀ ਲਾਈ ਹੋਵੇ, ਕੁਝ ਨਹੀਂ ਪਤਾ ਲੱਗਦਾ ਇੱਥੇ, ਕਿਉਂਕਿ ਬਿਆਨ ਤਾਂ ਸਾਰੇ ਇੱਕੋ ਜਿਹੇ ਹੀ ਆਉਂਦੇ ਪਏ।
ਹਾਂ, ਉਹ ਬਾਹਰ ਬੂਰ ਪੜ੍ਹ ਕੇ ਗਏ ਹੁਣ ਉਹ ਵੀ ਕਿਤੇ ਜਾਂ ਹੂੰ
ਸੋ ਇਹ ਹੁਣ ਇਹ ਇਹ ਕਹਿੰਦੇ ਆ ਵੀ ਆਪਾਂ ਆਪਣੇ ਬੰਦਿਆਂ ਨੂੰ ਦੇਣ। ਦੇਖੋ, ਇਹ ਦੇਖਣ ਨੂੰ ਬੜਾ ਇਹ ਦੇਖਣ ਨੂੰ ਸੁਣਨ ਨੂੰ ਬੜਾ ਸੋਹਣਾ ਲੱਗਦਾ ਵੀ ਸਾਨੂੰ ਜੌਬ ਮਿਲੂਗੀ, ਬਟ ਇਹਦਾ ਕੁਝ ਨਹੀਂ ਪਤਾ ਹੁੰਦਾ ਕਿਹਨੂੰ ਮਿਲੂਗੀ ਨਾ, ਸਿਟੀਜ਼ਨ ਨੂੰ ਮਿਲੂਗੀ ਜਾਂ ਕਿਹਨੂੰ ਮਿਲੂਗੀ।
ਹੂੰ ਬਿਲਕੁਲ।
ਜੌਬ ਜਿਹੜੀ ਮਿਲਣੀ ਆ ਉਹ ਜਦੋਂ ਇਹਨਾਂ ਨੂੰ ਲੋੜ ਸੀਗੀ।
ਹੂੰ
ਦੇਖੋ ਨਾ, ਤੁਸੀਂ ਅੱਜ ਦੀ ਡੇਟ 'ਚ ਕਹਿੰਦੇ ਵੀ ਆਪਾਂ ਉਹ ਨਹੀਂ ਬੁਲਾਣੇ, ਇਹ ਨਹੀਂ ਬੁਲਾਣੇ, ਜਦੋਂ ਤੁਹਾਨੂੰ ਲੋੜ ਸੀਗੀ ਉਦੋਂ ਤੁਸੀਂ ਜਿਹੜਾ ਆ ਗਿਆ ਉਹੀ ਰੱਖ ਲਿਆ। ਹਾਕਾਂ ਮਾਰਦੇ ਸੀ ਵੀ Alberta ਕਾਲਿੰਗ, Alberta ਕਾਲਿੰਗ।
ਫਿਰ ਉਹ ਤਾਂ ਉਹੀ ਗੱਲ ਹੋ ਗਈ ਨਾ, ਜਿੱਦਾਂ ਪੰਜਾਬ ਦੇ ਵਿੱਚ ਵੀ ਜਦੋਂ ਝੋਨਾ ਲਾਉਣਾ ਸੀ, ਰੇਲਵੇ ਸਟੇਸ਼ਨ ਤੋਂ ਆਪ ਹਾਰ ਪਾ ਪਾ ਕੇ ਲੈ ਕੇ ਜਾਂਦੇ ਸੀ।
ਹਾਂ, ਹੁਣ ਹੁਣ ਹਾਰ ਖੋ ਖੋ ਕੇ ਭਜਾਣ ਫਿਰਦੇ ਆ।
ਫਿਰ ਇਸ ਕਰਕੇ ਯਾਨੀ ਕਿ ਅਸੀਂ ਕੋਈ ਜਿਹੜੀ ਜੜ੍ਹ ਆ ਪ੍ਰੋਬਲਮ, ਅਸੀਂ ਉੱਧਰ ਨੂੰ ਨਹੀਂ ਵੱਧਦੇ ਤੇ ਅਸੀਂ ਕਿਸੇ ਹੋਰ ਪਾਸੇ ਨੱਠੇ ਭੱਜੇ ਫਿਰਦੇ ਹਾਂ।
ਅਸੀਂ ਪ੍ਰੋਬਲਮ ਦਾ ਹੱਲ ਅਸਲੀ ਨਹੀਂ ਲੱਭਦੇ, ਨਕਲੀ ਹੱਲ ਲੱਭਦੇ ਆ, ਸ਼ਾਰਟ ਟਰਮ ਹੱਲ ਲੱਭਦੇ ਆ ਵੀ ਦਵਾ ਦਵਾ, ਜਾਂ ਉਹ ਹੱਲ ਲੱਭਦੇ ਆ ਜਿਹੜਾ ਲੋਕਾਂ ਨੂੰ ਲੁਭਾਵੇ।
ਹੂੰ ਹੂੰ
ਉਹਦਾ ਅਸਰ ਕੀ ਹੋਣਾ ਨਹੀਂ ਹੋਣਾ ਉਹ ਰੱਬ ਜਾਣਦਾ, ਪਰ ਲੁਭਾਵਣ ਲੋਕ ਲੁਭਾਵਣਾ ਹੱਲ ਲੱਭਦੇ।
ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਲੋਕੀ ਵੀ ਇਹੀ ਚਾਹੁੰਦੇ ਨੇ ਵੀ ਮੋਟਾ ਮੋਟਾ ਦੇਖਿਆ ਜਾਵੇ, ਬਿਹਾਈਂਡ ਦਾ ਸੀਨ ਆ ਉਹ ਨਾ ਦੇਖਿਆ ਜਾਵੇ।
ਹਾਂ, ਲੋਕ ਵੀ ਪੜ੍ਹਦੇ ਨੇ ਉਹੀ ਉਹਨਾਂ ਨਾਲ ਮੈਂ ਉੱਪਰ ਉੱਪਰ ਹੋ ਗਏ।
ਤੇ ਆਪਾਂ ਦੋ ਕੁ ਖਬਰਾਂ ਕੈਲਗਰੀ ਦੀਆਂ ਕਰ ਲਈ ਜੀ ਹੁਣ।
ਬਿਲਕੁਲ ਜੀ, ਕੈਲਗਰੀ ਸ਼ਹਿਰ ਜਿਹੜਾ ਆ ਆਪਣੇ Alberta ਦਾ ਬ- ਵੱਡਾ ਸ਼ਹਿਰ ਤਾਂ ਉਹੀ ਆ, ਆਪਾਂ ਤਾਂ ਰਾਜਧਾਨੀ 'ਚ ਕੰਮ ਆਨੇ ਆ, ਬਟ ਜਿਹੜਾ ਵੱਡਾ ਸ਼ਹਿਰ ਆ ਉਹ ਕੈਲਗਰੀ ਆ।
ਹਾਂਜੀ,
ਕੈਲਗਰੀ ਦੀ ਗੱਲ ਨਾ ਕੀਤੇ ਬਗੈਰ ਤਾਂ ਸਾਡਾ ਪ੍ਰੋਗਰਾਮ ਕਿੱਦਾਂ ਪੂਰਾ ਹੋਏਗਾ?
ਬਿਲਕੁਲ ਜੀ। ਤੇ ਕੈਲਗਰੀ ਦੇ ਮੈਕਲੀਡ ਟ੍ਰੇਲ ਦੇ ਉੱਤੇ ਜੀ ਇੱਕ ਮੋਟਰਸਾਈਕਲ ਬੰਦੇ ਦੀ ਡੈਥ ਹੋਈ, ਐਕਸੀਡੈਂਟ ਹੋਇਆ, ਕੀ ਹੋਇਆ ਇਹ?
ਬਿਲਕੁਲ ਜੀ, ਇਹ ਇਹ ਜਿਹੜਾ ਇੱਕ ਮੈਕਲੋਇਡ ਜਿਹੜਾ ਟ੍ਰੇਲ ਤੁਸੀਂ ਦੱਸਿਆ, ਉਹਦੇ ਤੇ ਨਾ ਇੱਕ ਮੋਟਰਸਾਈਕਲਿਸਟ ਦੀ ਜਿਹੜੀ ਹੈ ਕ੍ਰੈਸ਼ ਹੋ ਗਿਆ ਜੀ ਤੇ ਉਹਦੀ ਡੈਥ ਹੋ ਗਈ ਆ, ਤੇ ਕਾਫੀ ਘੰਟਿਆਂ ਤੱਕ ਜਿਹੜਾ ਇਹ ਕਰੈ ਜਿਹੜਾ ਜਿਹੜਾ ਟ੍ਰੇਲ ਆ ਪੂਰੀ ਬੰਦ ਰਹੀ ਆ।
ਹੂੰ
ਤੇ ਆਪਾਂ ਹਮੇਸ਼ਾ ਹੀ ਪਹਿਲਾਂ ਵੀ ਕਹਿੰਦੇ ਆ ਰਹੇ ਵੀ ਭਾਈ ਜਿਹੜੇ ਲੋਕ ਮੋਟਰਸਾਈਕਲ ਚਲਾਉਂਦੇ ਨੇ ਉਹ ਆਪਣਾ ਧਿਆਨ ਰੱਖਣ। ਇਹ ਕੈਲਗਰੀ ਕੈਲਗਰੀ ਸ਼ਹਿਰ ਸ਼ਹਿਰ ਦੀ ਛੇਵੀਂ ਡੈਥ ਆ ਇਸ ਪੂਰੇ ਸਾਲ ਦੀ, ਇਸ ਸੀਜ਼ਨ ਦੀ।
ਹੂੰ ਹੂੰ
ਸੋ ਮੋਟਰਸਾਈਕਲ ਚਲਾਉਣਾ ਠੀਕ ਆ, ਬਟ ਜਦੋਂ ਆਪਾਂ ਹਾਈਵੇ ਤੇ ਜਾਂਦੇ ਆ ਜਾਂ ਸੌ ਦੀ ਸਪੀਡ ਤੇ ਜਾਂਦੇ ਆ, ਉਸ ਵੇਲੇ ਨਾ ਤਾਂ ਗੱਡੀ ਵਾਲਾ ਕਈ ਵੇਲੇ ਧਿਆਨ ਦਿੰਦਾ, ਕਿਉਂਕਿ ਉਹਨਾਂ ਨੂੰ ਆਦਤ ਹੀ ਨਹੀਂ ਹੈਗੀ ਤੁਹਾਨੂੰ ਦੇਖਣ ਦੀ, ਤੇ ਇਸ ਕਰਕੇ ਆਪਣਾ ਧਿਆਨ ਆਪੇ ਰੱਖਣਾ ਪੈਂਦਾ ਵਾ। ਤੇ ਇਹ ਆਪਾਂ ਪਹਿਲਾਂ ਵੀ ਕਹਿੰਦੇ ਹੁੰਦੇ ਸੀ ਵੀ ਜ਼ਿਆਦਾਤਰ ਨੌਜਵਾਨ ਜਾਂ ਕੋਈ ਵੀ ਬੰਦਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਵਾ, ਉਹ ਜ਼ਿਆਦਾਤਰ ਬਹੁਤ ਹੀ ਸੇਫ ਐਂਡ ਆਪਣੀ ਸੇਫਟੀ ਆਪਣੇ ਹੱਥ ਰੱਖ ਕੇ ਚਲਾਵੇ। ਕਈ ਵਾਰੀ ਜਿੱਦਾਂ ਤੁਸੀਂ ਕੱਟ ਮਾਰ ਕੇ ਸਪੀਡ ਨਾਲ ਲੰਘ ਜਾਂਦੇ ਆ, ਗੱਡੀ ਵਾਲੇ ਨੂੰ ਪਤਾ ਨਹੀਂ ਲੱਗਦਾ।
ਬਿਲਕੁਲ ਜੀ, ਮੋਟਰਸਾਈਕਲ ਰਾਈਡ ਆ ਨਾ ਇੱਕ ਬੜੀ ਇੰਜੋਏ ਕਰਨ ਵਾਲੀ ਰਾਈਡ ਆ ਇਹ, ਮਸਤ ਜੀ, ਹੌਲੀ ਹੌਲੀ ਚੱਲਣ ਵਾਲੀ, ਪਰ ਇੱਥੇ ਹੌਲੀ ਚੱਲਣੀ ਹੁਣ।
ਹਾਂਜੀ, ਇੰਜੋਏ ਵਾਲੀ ਰਾਈਡ ਹੈ ਇਹ। ਜਿਹਦਾ ਬਿਲਕੁਲ ਨਹੀਂ, ਤੁਸੀਂ ਮੋ- ਜੇ ਮੋਟਰਸਾਈਕਲ,
ਲੇਕਿਨ ਤੁਸੀਂ ਕੱਟ ਕੁੱਟ ਤਾਂ ਤੁਹਾਡੇ ਆਪਣੇ ਹੱਥ 'ਚ ਹੀ ਆ।
ਹਾਂ ਨਹੀਂ,
ਇੱਥੇ ਜਦੋਂ ਮੋਟਰਸਾਈਕਲ ਦਾ ਲਾਇਸੈਂਸ ਲਿਆ ਜਾਂਦਾ ਆ ਤੇ ਬੜੀ ਵਧੀਆ ਤਰੀਕੇ ਨਾਲ ਲਿਆ ਜਾਂਦਾ ਜੀ, ਇੱਦਾਂ ਨਹੀਂ ਹੈਗਾ ਕਿ ਲਾਇਸੈਂਸ ਇੱਕਦਮ ਮਿਲ ਜਾਂਦਾ ਉਹਨੂੰ।
ਹਾਂਜੀ, ਹਾਂ, ਨਹੀਂ ਨਹੀਂ ਨਹੀਂ, ਉਹ ਬੁਰਾ ਚਲਾ ਕੇ ਬੰਦਾ ਪਿੱਛੋਂ ਬੈਠ ਕੇ ਦੇਖਦਾ ਆ, ਤੇ ਜਾਂ ਫਿਰ ਉਹ ਜੇ ਤੁਹਾਡੇ ਪਿੱਛੇ ਵੀ ਬੈਠੂਗਾ ਤੁਹਾਨੂੰ ਤੁਹਾਨੂੰ ਡਰਾ ਕਰਦਾ ਉਹ ਵੀ ਕਿੱਦਾਂ ਕਿੱਦਾਂ ਮੁੜਨਾ ਹੈ, ਤੇ ਬੜੇ ਵਧੀਆ ਤਰੀਕੇ ਨਾਲ ਹੁੰਦਾ।
ਹਾਂਜੀ, ਪਿੱਛੇ ਬੈਠਦਾ ਬੰਦਾ। ਹਾਂਜੀ ਹਾਂਜੀ,
ਪਰ ਉਹੀ ਨਾ ਅਸਲੀ ਮੋਟਰਸਾਈਕਲ ਦਾ ਮਜ਼ਾ ਜਿੱਦਾਂ ਇੰਡੀਆ 'ਚ ਹੁੰਦਾ ਜੀ, ਬੁਲਟ ਦੁੱਗ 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 ਆਵਾਜ਼, ਦੁੱਗ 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 ਦੀ ਕੋਈ ਆਵਾਜ਼ ਨਹੀਂ ਹੈਗੀ।
ਬਿਲਕੁਲ
ਸੋ ਆਰਾਮ ਨਾਲ ਜਾਓ। ਮੇਰੇ ਹਿਸਾਬ ਨਾਲ ਅਗਰ ਮੋਟਰਸਾਈਕਲ ਤੇ ਤੁਸੀਂ ਇੰਜੋਏ ਲਈ ਇੱਥੇ ਹੋ ਸਕਦਾ, ਇਹ ਕਨਵੇਂਸ ਲਈ ਨਹੀਂ ਮੰਨ ਮੈਂ ਮੰਨਦਾ ਇਹਨੂੰ ਇਹ, ਕਿਉਂਕਿ ਜਿੱਦਾਂ ਦਾ ਮੁਲਕ ਸਾਡਾ ਹੈਗਾ।
ਬਿਲਕੁਲ ਬਿਲਕੁਲ ਜੀ। ਅਤੇ ਅੱਗੇ ਹੁਣ ਜਿਹੜੀ ਕੈਲਗਰੀ ਸਿਟੀ ਹੈਗੀ ਆ, ਉਹ ਕੋਸ਼ਿਸ਼ ਕਰ ਰਹੀ ਆ, ਟਰਾਈ ਕਰ ਰਹੀ ਆ ਪ੍ਰੋਪਰਟੀ ਟੈਕਸ ਨੂੰ ਵਾਧਾ ਕੀਤਾ, ਜੇ ਪ੍ਰੋਪਰਟੀ ਟੈਕਸ ਦੇ ਵਿੱਚ ਵਾਧਾ ਕੀਤਾ ਜਾਵੇ। ਕਹਿੰਦੇ ਪੈਸੇ ਹੈ ਨਹੀਂ।
ਦੇਖੋ ਜੀ, ਇਹਨਾਂ ਦਾ ਟਰਾਈ ਇਹੀ ਹੁੰਦਾ ਹਮੇਸ਼ਾ ਹਰੇਕ ਸਿਟੀ, ਚਾਹੇ ਸਿਟੀ ਸਾਡੀ ਸਿਟੀ ਦਾ ਵੀ ਇੱਕ ਦੋ ਦਿਨਾਂ ਤੱਕ ਪ੍ਰਪੋਜ਼ ਆ ਜਾਣਾ।
ਹਾਂ, ਆ ਇਹ ਵੀ ਆ ਜਾਊਗਾ ਜੀ ਮਗਰ ਹੀ।
ਇਹਨਾਂ ਨੇ ਕੀਤਾ ਵੀ ਇਹ ਪ੍ਰਪੋਜ਼ ਕਰਦੇ ਆ ਵੀ ਦੋ ਹਜ਼ਾਰ ਛੱਬੀ ਦੇ ਵਿੱਚ ਬਜਟ ਐਡਜਸਟਮੈਂਟ ਜਿਹੜੀ ਆ ਪੰਜ ਪੁਆਇੰਟ ਚਾਰ ਪਰਸੈਂਟ ਰੈਜ਼ੀਡੈਂਸ਼ੀਅਲ ਦੀਆਂ ਵਧਣਗੀਆਂ, ਤੇ ਜਿਹੜੀ ਕਮਰਸ਼ੀਅਲ ਪ੍ਰਾਪਰਟੀ ਉਹਨਾਂ ਦੀ ਇੱਕ ਪੁਆਇੰਟ ਤਿੰਨ ਪਰਸੈਂਟ ਵਧਣਗੀਆਂ।
ਹੂੰ ਹੂੰ
ਸੋ ਜਿਹਦੇ ਨਾਲ ਕੀ ਇਹ ਇਹਦਾ ਜਿਹੜਾ ਹੱਲ ਹੋ ਜੇ। ਤੇ ਇਹ ਹੁਣ ਕੀ ਕਰਨਗੇ, ਬੈਠਣਗੇ, ਦੇਖਣਗੇ ਵੀ ਬਜਟ ਦੇ ਪ੍ਰਪੋਜ਼ ਹੋਣਗੇ, ਕਿੰਨਾ ਕੁ ਹਾਈ ਹੱਲਾ ਹੁੰਦਾ ਆ। ਜਿੱਦਾਂ ਪਿਛਲੀ ਵਾਰ ਸਾਡੇ ਵੀ ਅੱਠ ਪਰਸੈਂਟ ਕਿਹਾ ਸੀ, ਕਰਦੇ ਕਰਦੇ ਛੇ ਪੁਆਇੰਟ ਨੌਂ ਤੇ ਆ ਗਏ ਸੀ ਤੇ ਅਸੀਂ ਖੁਸ਼ ਹੋ ਗਏ ਸੀ ਵੀ ਬੜਾ ਘੱਟ ਘਟਿਆ ਇਹਦਾ।
ਹੂੰ ਹੂੰ ਹਾਂਜੀ।
ਸੋ ਇੱਦਾਂ ਹੀ ਆ ਫਾਈਵ, ਮੈਨੂੰ ਲੱਗਦਾ ਹੈ ਪੰਜ ਪੁਆਇੰਟ ਚਾਰ ਤੋਂ ਸ਼ੁਰੂ ਕਰਕੇ ਇਹਨਾਂ ਨੇ ਚਾਰ ਪੁਆਇੰਟ ਨੌਂ, ਚਾਰ ਪੁਆਇੰਟ ਅੱਠ ਤੱਕ ਡਨ ਕਰ ਦੇਣਾ। ਤੇ ਪਰ ਇਹ ਹਲੇ ਪ੍ਰਪੋਜ਼ਡ ਆ ਇਹ।
ਨਹੀਂ, ਕਦੇ ਇਹ ਵੀ ਵਿੱਚ ਪ੍ਰਪੋਜ਼ ਰੱਖਿਆ ਜਾਂਦਾ ਵੀ ਅਸੀਂ ਇਸ ਏਰੀਏ ਦੇ ਵਿੱਚ ਆਪਣੀਆਂ ਪੂਰੀਆਂ ਫੈਸਿਲਿਟੀਆਂ ਨਹੀਂ ਦੇ ਸਕੇ, ਉੱਥੇ ਇਸ ਵਾਰ ਘਟਾਤਾ ਜਾਵੇ।
ਨਹੀਂ ਦੇਖੋ ਜੀ, ਤੁਸੀਂ ਮੁੜ ਘੇਰ ਕੇ ਗੱਡੀ ਆਪਣੇ ਘਰ ਨੂੰ ਨਾ ਲੈ ਜਾਇਆ ਕਰੋ ਮੈਪਲ ਏਰੀਆ ਦੇ ਵਿੱਚ, ਉੱਧਰ ਨਹੀਂ ਹੋਣਾ।
ਨਹੀਂ ਨਹੀਂ, ਬਹੁਤ ਏਰੀਏ ਇੱਦਾਂ ਦੇ ਹੈਗੇ, ਅਸੀਂ ਇਕੱਲੇ ਇਕੱਲੇ ਗੱਲ ਕਰਾਂਗੇ।
ਹਾਂ, ਕੱਲੇ ਕੱਲੇ ਗੱਲ ਵੀ, ਪਰ ਹੋਣਾ ਇੱਦਾਂ ਹੀ ਚਾਹੀਦਾ ਵੀ ਭਾਈ ਐਸ ਏਰੀਏ ਦੇ ਵਿੱਚ ਬਹੁਤ ਸਰਵਿਸਾਂ ਦੇਤੀਆਂ, ਇਹ ਘੱਟ ਦਿੱਤੀ, ਇਹਨੂੰ ਆਪਾਂ ਸਬਸਿਡੀ ਦੇਵਾਂਗੇ।
ਹਾਂ ਹਾਂ
ਸਬਸਿਡੀ ਕੋਈ ਨਹੀਂ ਮਿਲਦੀ, ਚਾਹੇ ਤੁਹਾਨੂੰ ਕੋਈ ਤੁਹਾਡੇ ਸੜਕ ਬਣੀ ਆ ਚਾਹੇ ਨਹੀਂ ਬਣੀ ਆ, ਟੁੱਟੀ ਆ ਫੁੱਟੀ ਆ, ਸੀਵਰੇਜ ਕੀ ਆ ਕੋਈ ਨਹੀਂ ਆ, ਤਾਂ ਉਹ ਸਭ ਨੂੰ ਇਹ ਇੱਕ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਚਲਾਉਂਦੇ ਆ,
ਹੂੰ ਹੂੰ ਫਿਰ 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 ਇੱਥੇ ਪੰਗਾ ਪੈ ਜਾਣਾ।
ਇੱਕ ਅੱਖ ਨਾ ਦੇਖਦੇ।
ਨਹੀਂ, ਉਹ ਇੱਕ ਅੱਖ ਨੂੰ ਦੇਖਦੇ ਆ, ਫਿਰ ਕਈਆਂ ਨੇ ਕਹਿਣਾ ਜੋ ਖਾਲਸਾ ਦਾ ਰਾਜ ਆ, ਤੇ ਫਿਰ ਪੰਗਾ ਫਿਰ ਪੈ ਜਾਣਾ।
ਨਹੀਂ ਨਹੀਂ, ਉਧਰ ਨੂੰ ਨਾ ਉਹ ਨਹੀਂ ਕਰੋ। ਮਤਲਬ ਇਹ ਆ ਵੀ ਉਹ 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 ਸ਼ੈਲੀ ਉਹ ਆ ਵੀ ਹਰੇਕ ਨੂੰ ਬਰਾਬਰ ਦੇਖਦੇ ਆ, ਕਿਸੇ ਨੂੰ ਕੋਈ ਵੀ ਭੇਦਭਾਵ ਨਹੀਂ ਹੈਗਾ, ਹਰੇਕ ਨੂੰ ਉਨਾ ਉਨਾ ਕੁ ਹੀ ਲੁੱਟਦੇ ਆ ਜਿੰਨਾ ਕੁ ਲੁੱਟਣਾ ਚਾਹੀਦਾ।
ਨਹੀਂ, ਫਿਰ ਜੇ ਫਿਰ ਜਦੋਂ ਦੇਣ ਦੀ ਵਾਰੀ ਆਉਂਦੀ ਉਦੋਂ ਦਿੰਦੇ ਵੀ ਸੀਗੇ ਉਹ।
ਹਾਂ, ਨਹੀਂ, ਦੇਣੇ ਦੇ- ਦੇ- ਦੇਣ ਵਾਲੇ।
ਨਹੀਂ, ਮਹਾਰਾਜਾ ਰਣਜੀਤ ਸਿੰਘ ਦੀ ਗੱਲ ਚੱਲ ਰਹੀ ਆ, ਉਹਨਾਂ ਨੇ ਤਾਂ ਫਿਰ ਆਪਣੇ ਖਜ਼ਾਨੇ ਵੀ ਖੋਲ੍ਹੇ ਆ।
ਨਹੀਂ, ਇਹ ਵੀ ਦਿੰਦੇ, ਇਹ ਵੀ ਇੱਕੋ ਜਿਹੇ ਦਿੰਦੇ ਨੇ, ਕਿਸੇ ਨੂੰ ਵੀ ਨਹੀਂ ਦਿੰਦੇ।
ਹਾਂ।
ਗੱਲ ਇਹਨਾਂ ਦੀ ਸੇਮ ਆ। ਇਹ ਵੀ ਕਿਸੇ ਨੂੰ ਅਮੀਰ ਨੂੰ ਨਹੀਂ ਦਿੰਦੇ, ਗਰੀਬ ਨੂੰ ਨਹੀਂ ਦਿੰਦੇ।
ਇਹ ਵੀ ਇੱਕ ਅੱਖ ਨਾਲ ਹੀ ਦੇਖਦੇ ਆ।
ਇਹ ਵੀ ਆ, ਉਹ ਉਧਰ ਵੀ ਇੱਕ ਅੱਖ ਨਾਲ ਹੀ ਆ ਵੀ, ਮਤਲਬ ਨਾ ਦੇ ਲੈਣ ਵੇਲੇ ਵੀ ਓਨਾ ਹੀ ਆ, ਦੇਣ ਵੇਲੇ ਵੀ ਓਨਾ ਹੀ।
ਠੀਕ ਠੀਕ। ਤੇ ਆਪਣੇ ਕੱਲ ਬੈਂਕ ਆਫ ਕੈਨੇਡਾ ਨੇ ਆਪਣੇ ਜਿਹੜੇ ਟੈਕਸ ਰੇਟ ਸੀਗੇ ਨਵੇਂ ਅਨਾਉਂਸ ਕਰ ਦਿੱਤੇ ਹੈਗੇ ਆ।
ਬਿਲਕੁਲ ਜੀ, ਇੰਟਰਸਟ ਰੇਟ ਜਿਹੜੇ ਕਹਿੰਦੇ ਆ ਤੁਸੀਂ, ਅ, ਉਹ ਜਿਹੜੇ ਇਹਨਾਂ ਨੇ ਬੈਂਚਮਾਰਕ ਜਿਹੜਾ ਪਹਿਲਾਂ ਦੋ ਪੁਆਇੰਟ ਸੱਤ ਪੰਜ ਤੇ ਸੀਗਾ, ਘਟਾ ਕੇ ਉਹ ਪੱਚੀ ਜਾਂ ਇੱਕ ਕੁਆਟਰ ਬੇਸ ਪੁਆਇੰਟ ਘਟਾ ਕੇ ਦੋ ਪੁਆਇੰਟ ਪੰਜ ਤੇ ਆ ਗਿਆ। ਇਹਨਾਂ ਦਾ ਬੈਂਚਮਾਰਕ ਜਿਹੜਾ ਦੋ ਪਰਸੈਂਟ ਲਿਆਉਣਾ ਹੈ, ਹੋ ਸਕਦਾ ਹੋਰ ਇੱਕ ਦੋ ਕੱਟਾਂ ਦੇ ਵਿੱਚ ਦੋ ਪਰਸੈਂਟ ਤੱਕ ਲਿਆਉਣ, ਉੱਥੇ ਤੱਕ ਡਨ ਕਰਨ, ਕਿਉਂਕਿ ਇਹਨਾਂ ਦੀ ਜਿਹੜੀ ਸੀਗੀ ਵੀ ਇਨਫਲੇਸ਼ਨ ਰੇਟ ਘਟਾਉਣਾ, ਉਹ ਵੀ ਇਹਨਾਂ ਨੇ ਪੂਰਾ ਕਰ ਲਿਆ ਵਾ, ਕਿਉਂਕਿ ਦੋ ਪਰਸੈਂਟ ਤੱਕ ਵੀ ਆ ਗਈ ਸੀ, ਫਿਰ ਥੋੜ੍ਹੀ ਬਹੁਤੀ ਉੱਪਰ ਥੱਲੇ ਚੱਲ ਗਈ ਆ, ਪਰ ਉਹ ਗੱਲ ਨਹੀਂ ਬਣੀ, ਤੇਜ਼ੀ ਨਹੀਂ ਦਿਸੀ ਇਹਨਾਂ ਨੂੰ ਮਾਰਕੀਟ ਵਿੱਚ, ਕਿਉਂਕਿ ਤੇਜ਼ੀ ਤਾਂ ਮਾਰਕੀਟ 'ਚ ਤਾਂ ਦਿਸੇ ਕੋਈ ਬੰਦੇ ਨੂੰ ਕੋਈ ਸਟੇਬਿਲਿਟੀ ਦਿਸਦੀ ਹੋਵੇ।
ਹੂੰ
ਇੱਥੇ ਟੈਰਿਫ ਦਾ ਰੇਟ ਕਾ ਹਾਲੇ ਤੱਕ ਨਹੀਂ ਮੁੱਕਿਆ ਤੇ ਆ ਰੋਜ਼ ਹੀ ਕੋਈ ਨਾ ਕੋਈ ਕਿਸੇ ਦੇ ਕਿਸੇ ਬੰਬ ਸਿੱਟੀ ਜਾਂਦਾ ਵਾ।
ਹੂੰ
ਤੇ ਕਿਉਂਕਿ ਇੱਕ ਵਾਰੀ ਇੱਕ ਨੇ ਇੰਡੀਆ ਹੁਣ ਇਦਾਂ ਦਾ ਇਹ, ਇੱਕ ਮਤਲਬ ਪੂਰੀ ਦੁਨੀਆ ਇਦਾਂ ਦਾ ਇੱਕ ਪਿੰਡ ਬਣ ਗਿਆ ਵਾ, ਅਗਰ ਕਿਸੇ ਕਿਸੇ ਖਿੱਤੇ ਵਿੱਚ ਕੋਈ ਲੜਾਈ ਝਗੜਾ ਹੁੰਦਾ ਤਾਂ ਸਾਰੀ ਦੁਨੀਆ ਨੂੰ ਦੁਖੀ ਹੁੰਦੀ ਹੈ।
ਹੂੰ
ਸੋ ਇਹ ਬੜਾ ਦੇਖਣ ਵਾਲੀ ਗੱਲ ਆ। ਤੇ ਹੁਣ ਪਰ ਚਲੋ ਢਾਈ ਪਰਸੈਂਟ ਤੇ ਆ ਗਿਆ, ਪਰ ਉਹਨਾਂ ਨੂੰ ਰਾਹਤ ਜ਼ਰੂਰ ਮਿਲੀ ਆ ਜਿਹਨੇ ਨੇ ਵੇਰੀਏਬਲ ਮੋਰਗੇਜ ਲਈਆਂ ਆ, ਉਹ ਕੁਆਟਰ ਪਰਸੈਂਟ ਜਿਹੜਾ ਉਹਨਾਂ ਦਾ ਮੋਰਗੇਜ ਰੇਟ ਜਿਹੜਾ ਘਟ ਚੁੱਕਾ, ਕੋਈ ਦਸ ਪੰਜਾਹ ਪੰਜਾਹ ਡਾਲਰ, ਡਿਪੈਂਡ ਅਪੋਨ ਤੁਹਾਡੀ ਜਿਹੜੀ ਮੋਰਗੇਜ ਆ, ਉਹ ਰੇਟ ਤੁਹਾਡਾ ਘਟ ਚੁੱਕਾ ਜਿਹੜਾ ਤੁਹਾਡਾ ਕਿਸ਼ਤ ਦੇਣ ਵਾਲਾ।
ਠੀਕ। ਤੇ ਆਪਣੇ ਡਗ ਫੋਰਡ ਸਾਹਿਬ ਕਹਿੰਦੇ ਨੇ ਵੀ ਜਿਹੜੀ ਚਾਈਨੀਜ਼ ਗੱਡੀਆਂ ਦੇ ਉੱਤੇ ਟੈਰਿਫ ਹੈਗਾ ਉਹ ਸੌ ਪਰਸੈਂਟ ਹੀ ਲੱਗਣਾ ਚਾਹੀਦਾ ਹੈ। ਕਿ ਇਹ ਇਹ ਨਹੀਂ ਚਾਹੁੰਦੇ ਵਪਾਰ ਕਰਨਾ ਉਹਨਾਂ ਨਾਲ?
ਉਹ ਦੇਖੋ ਜੀ, ਵਪਾਰ ਤਾਂ ਚਾਹੁੰਦੇ ਨਹੀਂ। ਦੇਖੋ, ਹਰੇਕ ਦਾ ਆਪਣਾ ਆਪਣਾ ਪ੍ਰੋਵਿੰਸ ਦਾ ਆਪਣਾ ਆਪਣਾ ਰੌਲਾ। ਤੇ ਹੁਣ ਇਹ ਕਹਿੰਦੇ ਨੇ ਵੀ ਜੇ ਅਗਰ ਚਾਈਨੀਜ਼ ਗੱਡੀਆਂ ਦੇ ਉੱਪਰ ਆਪਾਂ ਟੈਕਸ ਘਟਾਤਾ, ਜੇ ਜੋ ਸੋਚ ਰਹੇ ਨੇ ਹੁਣ, ਤੇ ਉਹਦੇ ਨਾਲ ਫਰਕ ਇਹ ਪੈਣਾ ਵੀ ਜੋ ਅੰਟਾਰੀਓ ਦੇ ਵਿੱਚ ਆਟੋ ਇੰਡਸਟਰੀ ਆ, ਉਹਨੂੰ ਧੱਕਾ ਲੱਗ ਜਾਊਗਾ, ਕਿਉਂਕਿ ਇੱਥੋਂ ਬਣਨ ਵਾਲੀ ਉਹ ਉਹ ਤਾਂ ਸਸਤੀਆਂ, ਉਹਨਾਂ ਦਾ ਜਿੰਨੇ ਦੀ ਇੱਕ ਬਣਾ ਦੇ ਚਾਰ ਦੇ ਦੇਣੀਆਂ ਨੇ।
ਹੂੰ ਹੂੰ ਹੂੰ
ਸੋ ਇਸ ਕਰਕੇ ਉਹ ਕਹਿੰਦੇ ਵੀ ਲਾਇਆ ਜਾਵੇ। ਆਪਣਾ ਬਿਆਨ ਦਿੱਤਾ, ਬਾਕੀ ਦੇਖੋ ਕਾਰਨੇ ਸਾਹਿਬ ਕਰਦੇ ਕੀ ਨੇ, ਕਿਉਂਕਿ ਕਾਰਨੇ ਸਾਹਿਬ ਨੇ ਹੋਰ ਬਹੁਤ ਕੰਮ ਕਰਨੇ ਆ, ਖਰਚੇ ਘਟਾਣੇ ਆ, ਹਰੇਕ ਕੋਲ ਕਹਿ ਦਿੱਤਾ ਵੀ ਖਰਚੇ ਘਟਾਓ, ਆਹ ਕਰੋ, ਉਹ ਕਰੋ, ਤੇ ਕੰਮ ਬਹੁਤ ਨੇ।
ਹਾਂ ਹਾਂ ਹੂੰ
ਬਜਟ ਵੀ ਹੁਣ ਦੱਸਤਾ ਇਹਨਾਂ ਨੇ ਵੀ ਚਾਰ ਨਵੰਬਰ ਨੂੰ ਆਉਣਾ ਵਾ, ਤੇ ਉਹਦੇ ਵਿੱਚ ਦੇਖਦੇ ਆ ਵੀ ਕੀ ਨਵਾਂ ਮਿਲਦਾ, ਕੀ ਪੁਰਾਣਾ ਮਿਲਦਾ।
ਹੂੰ ਹੂੰ
ਬਾਕੀ ਵਿਸ਼ਲੇਸ਼ਣ ਆਪਾਂ ਬਜਟ ਦਾ ਪੂਰਾ ਕਰਾਂਗੇ। ਬਾਕੀ ਬੈਠੇ ਨੇ ਆਪੋਜੀਸ਼ਨ ਵਾਲਿਆਂ ਦਾ ਅੱਧਾ ਕੁ ਤਾਂ ਉਹਨਾਂ ਨੇ ਕਰ ਦੇਣਾ।
ਆਪਾਂ ਉਹਨਾਂ ਨੂੰ ਆਪੇ ਦੱਸ ਦੇਣਾ ਕਿੰਨਾ ਕੀ ਕੀਤਾ, ਕੀ ਨਹੀਂ ਕੀਤਾ, ਕੀ ਚਾਹੀਦਾ ਸੀਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਗੱਲ ਕਰਨ ਲੱਗੇ ਸੀਗੇ ਪੰਜਾਬ ਦੀ, ਉਹ ਵੀ ਕਰ ਲਓ ਗੱਲ ਪੂਰੀ ਹੁਣ।
ਪੰਜਾਬ ਦੀ, ਹਾਂ, ਹੁਣ ਉਹ ਗੱਲ ਇਹ ਆ ਗਈ ਜੀ, ਦੇਖੋ ਵੀ ਉੱਥੇ ਇੱਕ ਉੱਥੇ ਕੀ ਚੱਲ ਰਿਹਾ ਵਾ, ਇੱਕ ਰਿਐਲਿਟੀ ਸ਼ੋਅ ਚੱਲ ਰਿਹਾ।
ਹੂੰ
ਮਤਲਬ ਉੱਥੇ ਕੀ ਆ, ਅੱਜ ਕਹਿੰਦੇ ਵੀ ਪੰਜਾਬ ਜਿਹੜੇ ਸੈਂਟਰ ਦੇ ਨਾ ਸਾਰੇ ਮਿਨਿਸਟਰ ਤਕਰੀਬਨ, ਹੋਮ ਉੱਥੇ ਦਾ ਜਿਹੜਾ ਹੋਮ ਮਿਨਿਸਟਰ ਪਹਿਲਾਂ ਆ ਗਏ ਸੀ, ਹਾਊਸਿੰਗ ਮਿਨਿਸਟਰ ਹੋਏ, ਐਜੂਕੇਸ਼ਨ ਮਿਨਿਸਟਰ ਹੋਏ, ਈਵਨ ਕੀ ਇਹਨੂੰ ਕਹਿੰਦੇ ਆ ਫੂਡ ਵਾਲੇ, ਹਾਊ ਹਰੇਕ ਮਿਨਿਸਟਰ ਆ ਰਿਹਾ।
ਹੂੰ ਹੂੰ ਹੂੰ
ਆ ਕੇ ਦੇਖਦਾ, ਫੋਟੋ ਖਿਚਾਉਂਦਾ, ਚੱਲ ਜਾਂਦਾ। ਇਹ ਨਹੀਂ ਵੀ ਆ ਕੇ ਕਹੇ ਵੀ ਮੈਂ ਐਗਰੀਕਲਚਰ ਮਿਨਿਸਟਰ ਆਇਆ ਵਾਂ, ਮੈਂ ਐਗਰੀਕਲਚਰ ਦਾ ਆਹ ਤੁਹਾਨੂੰ ਗ੍ਰਾਂਟ ਦਿੰਦਾ।
ਨਹੀਂ, ਇਹ ਪੰਜਾਬ ਨੂੰ ਇੱਕ ਕਹਿੰਦੇ ਨਾ ਇੱਕ ਚੀਜ਼ ਕ੍ਰਿਟੀਕਲ ਸਟੇਜ 'ਤੇ ਕੋਈ ਬੰਦਾ ਪਿਆ ਹੋਵੇ ਅਤੇ ਉਦੋਂ ਫਿਰ ਘਰ ਦੇ ਵੀ ਦੇਖਦੇ ਆ ਵੀ ਸਾਡਾ ਬੰਦਾ ਤਾਂ ਮੰਜੇ 'ਤੇ ਪਿਆ, ਅਤੇ ਫਿਰ ਡਾਕਟਰ ਬਹੁਤ ਆਉਂਦੇ ਨੇ।
ਹੂੰ ਹੂੰ ਬਹੁਤ ਦੱਸਣ ਵਾਲੇ ਐਂ ਕਰਨਾ, ਉਹ ਕਰਨਾ, ਉਹੀ ਜਿਹੜੇ
ਅਤੇ ਨਹੀਂ, ਪ੍ਰੋਪਰ ਉਹਨੇ ਚਿ- ਚਿੱਟੇ ਕੋਟ ਪਾਏ ਹੁੰਦੇ ਨੇ ਅਤੇ ਸਿੱਖਣ ਵਾਲੇ ਹੁੰਦੇ ਨੇ ਕਈ।
ਸਹੀ ਉਹੀ ਹੈ।
ਉਹ ਆ ਕੇ ਰਿਪੋਰਟ ਜੀ ਚੱਕ ਕੇ ਬੜੇ ਧਿਆਨ ਨਾਲ ਪੜ੍ਹਦੇ ਆ, ਅੱਛਾ, ਫਿਰ ਗੱਲਬਾਤ ਕਰਦੇ ਆ, ਅੱਛਾ, ਅਤੇ ਜਦੋਂ ਹੱਥ ਜਿਹਾ ਲਾ ਕੇ ਦੇਖ ਕੇ ਚੱਲ ਜਾਂਦੇ ਆ। ਫਿਰ ਸਟੂਡੈਂਟ ਆਉਂਦੇ ਰਹਿੰਦੇ ਆ, ਰਾਈਟ?
ਇਹ ਦੀ ਗੱਲ। ਹਾਂ,
ਘਰਦਿਆਂ ਨੂੰ ਉਹ ਸੋਚਦਾ ਕਿ ਇਹ ਡਾਕਟਰ ਆ, ਅਤੇ ਡਾਕਟਰ ਤਾਂ ਕਿਤੇ ਹਫ਼ਤੇ ਬਾਅਦ ਜਾਂ ਇੱਕ ਵਾਰੀ ਆਉਂਦਾ ਦਿਨ ਦੇ ਵਿੱਚ, ਉਹ ਆਪਣੀ ਦਵਾਈ ਦੇ ਜਾਂਦਾ ਆ।
ਬਿਲਕੁਲ ਬਿਲਕੁਲ
ਅਤੇ ਇਹ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮਾਹੌਲ ਤਾਂ ਨਹੀਂ ਤਿਆਰ ਕੀਤਾ ਜਾ ਰਿਹਾ?
ਬਿਲਕੁਲ ਇਹੀ ਤਿਆਰ ਹੋ ਰਿਹਾ। ਦੇਖੋ ਜੀ, ਇਹ ਉਹ ਕਹਿੰਦਾ ਸੈਂਟਰ ਗਵਰਨਮੈਂਟ ਕੀ ਕਹਿੰਦੀ ਹੈ? ਕਹਿੰਦੇ ਅਸੀਂ ਇਹਨਾਂ ਨੂੰ ਬਾਰਾਂ ਹਜ਼ਾਰ ਕਰੋੜ ਦੇਤਾ, ਈਵਨ ਦੋ ਹਜ਼ਾਰ ਛੱਬੀ ਦਾ ਵੀ ਇਹ ਹਰ ਸਾਲ ਕੁਛ ਨਾ ਕੁਛ ਦਿੰਦੇ ਆ, ਚਾਹੇ ਹੜ੍ਹ ਆਵੇ ਨਾ ਆਵੇ।
ਹੂੰ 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 ਹੂੰ
ਕਹਿੰਦੇ ਅਸੀਂ ਤਾਂ ਦੋ ਹਜ਼ਾਰ ਛੱਬੀ ਦੇ ਦੋ ਲੱਖ ਦੋ ਸੌ ਚਾਲੀ ਕਰੋੜ ਵੀ ਦੇਤਾ ਇਹਨਾਂ ਨੂੰ।
ਹੂੰ
ਇਹ ਉਹ ਕਿੱਥੇ ਗਿਆ? ਇਹ ਹੁਣ ਦੱਸਦੇ ਨਹੀਂ ਪਏ ਕਿੱਥੇ ਗਿਆ ਪੈਸਾ।
ਨਹੀਂ, ਚਲੋ ਇਹ ਦੱਸਣ ਇਹ ਜਾਂ ਨਾ ਦੱਸਣ, ਪਰ ਜਿਸ ਹਾਲਾਤ ਦੇ ਵਿੱਚ ਅੱਜ ਪੰਜਾਬ ਹੈਗਾ ਆ, ਜੇ ਬੀਜੇਪੀ ਚਾਹੁੰਦੀ ਆ ਮੈਂ ਪੰਜਾਬ ਦੇ ਵਿੱਚ ਰਾਜ ਕਰਨਾ ਆ, ਤੇ ਇਹਨਾਂ ਗੱਲਾਂ ਕਰਕੇ ਰਾਜ ਮਿਲ ਜੂ?
ਹੂੰ ਉਹਨਾਂ ਨੂੰ ਕੀ ਚਾਹੀਦਾ ਸੀ? ਹੁਣ ਇਹ ਗੱਲ ਤੁਸੀਂ ਬਿਲਕੁਲ ਵਧੀਆ ਕੀਤੀ ਆ। ਉਹਨਾਂ ਨੂੰ ਚਾਹੀਦਾ ਸੀ ਵੀ ਰਾਜਨੀਤੀ ਕਰ ਲਈ, ਤੁਹਾਡੇ ਕੋਲ ਟਾਈਮ ਪਿਆ ਵਾ। ਤੁਸੀਂ ਕਹਿੰਦੇ ਬਾ ਠੀਕ ਆ, ਪੁਰਾਣਾ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਤੁਹਾਡੇ ਤੋਂ ਲਵਾਂਗੇ, ਆਹ ਲਓ ਫੜੋ ਨਵਾਂ ਸੋਲਾਂ ਹਜ਼ਾਰ ਜਾਂ ਬਾਰਾਂ ਹਜ਼ਾਰ ਕਰੋੜ, ਤੁਸੀਂ ਲੋਕਾਂ ਦਾ ਹੱਲ ਕਰੋ।
ਹਾਂ ਹਾਂ,
ਉਹ ਵੀ ਤੁਹਾਨੂੰ ਉਹ ਹਿਸਾਬ ਸਾਨੂੰ ਦੇ ਵੀ ਕਿੱਥੇ ਗਿਆ ਪੈਸਾ, ਤੁਸੀਂ ਕਢਾ ਲਓ, ਤੁਸੀਂ ਸੈਂਟਰ ਗੌਰਮੈਂਟ ਆ।
ਤੁਸੀਂ ਉਹਦੇ ਉੱਤੇ ਬੰਦਾ ਬਿਠਾ ਲਓ ਵੀ ਆਹ ਇਹਨਾਂ ਆਹ ਚੀਜ਼ਾਂ ਦੇਵੋ।
ਹਾਂ, ਉਹ
ਤੇ ਇਹ ਤਾਂ ਇਹ ਰਾਜ ਕਰਨਾ ਚਾਹੁੰਦੇ ਨੇ, ਪਰ ਲੋਕਾਂ ਨੂੰ ਮਾਰ ਕੇ ਰਾਜ ਕਰਨਾ ਚਾਹੁੰਦੇ ਨੇ।
ਹੁਣ ਦੂਜੇ ਪਾਸੇ ਕੀ ਵੀ ਆ, ਆਮ ਆਦਮੀ ਪਾਰਟੀ ਇਹ ਕਹਿ ਰਹੀ ਆ ਵੀ ਚਲੋ ਕੋਈ ਗੱਲ ਨਹੀਂ, ਰੋਲਾ ਰੱਪਾ ਪੈਂਦਾ ਪਈ ਜਾਵੇ, ਵੋਟਾਂ ਟੁੱਟਦੀਆਂ ਟੁੱਟ ਜਾਣ, ਬੀਜੇਪੀ ਨੂੰ ਪੈ ਜਾਣ, ਅਕਾਲੀਆਂ ਨੂੰ ਨਾ ਪੈਣ।
ਹਾਂ, ਨੇ ਇੱਥੇ ਫਿਰ ਹੁਣ ਗੱਲ ਇੱਕ ਨਵੀਂ ਨਿਕਲ ਕੇ ਆ ਗਈ ਵੀ ਜਿਸ ਤਰ੍ਹਾਂ ਜਿਹੜੇ ਇੱਕ ਆਕਾਂਸ਼ਾ ਲਗਾਇਆ ਜਾ ਰਿਹਾ ਸੀਗਾ ਵੀ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਬੀਜੇਪੀ ਦੀ ਬੀ ਟੀਮ ਹੈ, ਤੇ ਜਿਸ ਤਰੀਕੇ ਨਾਲ ਤਿਆਰੀ ਕਰਕੇ ਉਹਨਾਂ ਨੂੰ ਦੇ ਰਹੇ ਨੇ ਪੂਰੀ ਪਲੇਟ 'ਚ ਪਾ ਕੇ, ਵੀ ਉਹਨੂੰ ਹੁਣ ਪਲੇਟ ਤਿਆਰ ਹੈ, ਹੁਣ ਛਕਣ ਨੂੰ ਦਿੱਤੀ ਜਾਵੇ ਉਹਨਾਂ ਨੂੰ।
ਹਾਂ, ਉਹੀ ਲੱਗਦੀ। ਹਾਂ, ਉਹ ਕਹਿੰਦੇ ਵੀ ਵੋਟਾਂ ਬੀਜੇਪੀ ਨੂੰ ਚੱਲ ਜਾਣ, ਜੇ ਅਕਾਲੀਆਂ ਕਾਂਗਰਸਾਂ 'ਚ ਪੈ ਗਈ ਸ਼ਾਇਦ ਸਰਕਾਰ ਬਣ ਜਾਏ। ਇਹਨਾਂ ਨੂੰ ਲੱਗਦਾ ਵੀ ਜੇ ਬੀਜੇਪੀ 'ਚ ਗਈਆਂ, ਖਿੰਡ ਗਈਆਂ ਵੋਟਾਂ, ਤੇ ਅਸੀਂ ਫੇਰ ਆ ਜਾਂਗੇ।
ਹਾਂ ਹਾਂ
ਸੋ ਬਟ ਇਹ ਹੀ ਨਾ ਰਾਜਨੀਤੀ ਵੋਟਾਂ ਦੀ ਰਹਿ ਗਈ ਆ। ਉਹ ਕਹਿੰਦਾ ਸਾਨੂੰ ਬਾਰਾਂ ਹਜ਼ਾਰ ਮਿਲਿਆ ਨਹੀਂ, ਉਹ ਕਹਿੰਦੇ ਤੁਹਾਨੂੰ ਅਸੀਂ ਬਾਰਾਂ ਹਜ਼ਾਰ ਦੇਤਾ, ਉਹ ਕਿੱਥੇ ਗਿਆ? ਉਹ ਕਹਿੰਦੇ ਸਾਨੂੰ ਪਤਾ ਨਹੀਂ ਖਰਚਾ ਕਿੱਥੇ ਹੋ ਗਿਆ, ਤੇ ਉਹ ਦਵਾਂਗੇ ਜੀ। ਤੁਸੀਂ ਉਹ ਵੀ ਇਸ ਗੱਲ ਤੇ ਪਿੱਛੇ ਹਟ ਸਕਦੇ ਸੀ ਵੀ ਚਲੋ ਵੀ ਆਹ ਚੱਕੋ ਪਰੇ, ਪੁਰਾਣਾ ਹਿਸਾਬ ਬਾਅਦ ਚ ਲੈਣੇ, ਨਵੇਂ ਲੈ ਲਓ।
ਹੂੰ ਹੂੰ
ਤੇ ਇਹਨਾਂ ਨੂੰ ਵੀ ਚਾਹੀਦਾ ਵੀ ਦੱਸੋ ਵੀ ਬਾਰਾਂ ਹਜ਼ਾਰ ਕਰੋੜ ਕਿੱਥੇ ਖਰਚੇ।
ਹੂੰ ਹੂੰ
ਸੋ ਬੜੀ ਦੂਜੀ ਗੱਲ ਹੈ।
ਤੇ ਬਾਕੀ ਇਸ ਟਾਈਮ ਜੋ ਵੀ ਪੰਜਾਬ ਦੇ ਹਾਲਾਤ ਨੇ, ਜਿਹੜੀਆਂ ਉੱਥੇ ਦੀਆਂ ਸੰਸਥਾਵਾਂ ਨੇ ਜਾਂ ਜਿਹੜੇ ਸਾਡੇ ਕਲਾਕਾਰ ਭਰਾ ਨੇ ਜਾਂ ਜਿਹੜੀਆਂ ਸਾਡੇ ਜਿਨ੍ਹਾਂ ਨੂੰ ਅਸੀਂ ਭੰਡਦੇ ਰਹਿੰਦੇ ਹਾਂ, ਆਪਣੇ ਸੰਤ ਸਮਾਜ ਹੋ ਗਿਆ, ਉਹ ਬਹੁਤ ਸੇਵਾ ਕਰ ਰਹੇ ਨੇ, ਅਥਾਹ ਸੇਵਾ ਕਰ ਰਹੇ ਨੇ, ਹੱਥੀਂ ਸੇਵਾ ਕਰ ਰਹੇ ਨੇ।
ਹਾਂਜੀ,
ਕਿਉਂਕਿ ਜਿਹੜੀ ਹੱਥੀਂ ਸੇਵਾ ਕਰਨੀ ਆ ਨਾ, ਇਹ ਬਹੁਤ ਇੱਕ ਡਿਫਰੈਂਟ ਗੱਲ ਆ। ਉਸ ਮਾਹੌਲ ਦੇ ਵਿੱਚ ਜਾ ਕੇ ਜਿਹੜਾ ਜਿਹੜਾ ਸੁਖੀ ਬੈਠਾ ਆ, ਉਹ ਜਾ ਕੇ ਆਪਣੇ ਦੋਸਤ ਦੁੱਖ ਦੇ ਵਿੱਚ ਖੜਾ ਕਰ ਰਿਹਾ ਜਾ ਕੇ, ਅਤੇ ਇੱਕ ਬਹੁਤ ਵੱਡੀ ਸੇਵਾ ਆ।
ਹੂੰ ਬਿਲਕੁਲ ਬਿਲਕੁਲ ਉਹੀ
ਅਤੇ ਜਿਹੜੀ ਪੰਜਾਬ ਲਈ ਇਸ ਟਾਈਮ ਹਾਂ ਦਾ ਨਾਅਰਾ ਮਾਰ ਰਹੇ ਨੇ, ਉਹ ਵੀ ਇੱਕ ਬਹੁਤ ਵੱਡੀ ਸੇਵਾ ਆ।
ਬਿਲਕੁਲ ਜੀ।
ਅਤੇ ਪੰਜਾਬ ਦੇ ਨਾਲ ਖੜੀਏ, ਪੰਜਾਬ ਨੂੰ ਅਸੀਂ ਮੁੜ ਕੇ ਆਪਣੇ ਪੈਰਾਂ 'ਤੇ ਲੈ ਕੇ ਆਉਣਾ ਆ। ਅਤੇ ਬਹੁਤ ਹਰ ਬੰਦਾ ਪੰਜਾਬ ਲਈ ਚਿੰਤਿਤ ਆ, ਚਿੰਤਿਤ ਸਰਕਾਰਾਂ ਵੀ ਨੇ ਵੀ ਅਸੀਂ ਇਸ ਰਾਜ ਕਿੱਦਾਂ ਆਪਣਾ ਲੈ ਕੇ ਆਉਣਾ, ਉਹਨਾਂ ਦੀ ਚਿੰਤਾ ਡਿਫਰੈਂਟ ਆ।
ਹਾਂਜੀ, ਹਾਂ, ਤੇ ਡਿਫਰੈਂਟ ਹੈ ਜੀ, ਬਿਲਕੁਲ ਬਿਲਕੁਲ।
ਅਤੇ ਬਟ ਜਾਣੀ ਕਿ ਫੇਰ ਵੀ ਪੰਜਾਬ ਵਸਦਾ ਗੁਰੂਆਂ ਦੇ ਗੁਰੂ ਦੇ ਨਾਂ ਤੇ ਆ, ਗੁਰੂਆਂ ਦੇ ਨਾਂ ਤੇ ਆ, ਤੇ ਪੰਜਾਬ ਚੜ੍ਹਦੀ ਕਲਾ ਸੀਗਾ, ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ ਵਿੱਚ ਰਹੂਗਾ।
ਰਹੇਗਾ।
ਤੇ ਅਸੀਂ ਅਸੀਂ ਉਮੀਦ ਵੀ ਕਰਦੇ ਹਾਂ ਤੇ ਅਸੀਂ ਅਰਦਾਸ ਕਰਦੇ ਹਾਂ ਅਸੀਂ। ਤੇ ਤੁਸੀਂ ਹੋਰ ਕੀ ਐਡ ਕਰਨਾ ਚਾਹੁੰਦੇ ਹੋ ਜੀ?
ਬਿਲਕੁਲ ਜੀ, ਐਂਡ ਵਿੱਚ ਮੈਂ ਇਹੀ ਐਡ ਕਰਨਾ ਚਾਹੁੰਦਾ ਕਿ ਬਿਲਕੁਲ V T V Punjabi Edmonton based local channel ਹੈ ਤੇ ਬਾਕੀ ਸਾਡੀ ਰੀਚ ਜਿਹੜੀ ਪੂਰੀ ਕੈਨੇਡਾ ਦੇ ਵਿੱਚ ਹੈ। ਤੇ ਇਹਦੇ ਨਾਲ ਹੀ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਗਰ ਤੁਸੀਂ ਵੀ ਕੋਈ ਵੀ ਐਡਵਰਟਾਈਜ਼ਮੈਂਟ ਸਾਡੇ ਨਾਲ ਕਰਨਾ ਚਾਹੁੰਦੇ ਹੋ, ਸਾਡੇ ਨਾਲ ਰਾਬਤਾ ਕਰ ਸਕਦੇ ਹੋ। ਸਾਡੇ ਕੋਲ ਸਾਰੇ ਤਰ੍ਹਾਂ ਦੇ ਪਲਾਨ ਨੇ, ਚਾਹੇ ਤੁਹਾਡਾ ਬਿਜ਼ਨਸ ਛੋਟਾ ਹੈ, ਬੜਾ ਹੈ, ਤੁਸੀਂ ਸੋਸ਼ਲ ਮੀਡੀਆ ਕਵਰ ਕਰਦੇ ਹੋ ਜਾਂ ਟੀਵੀ ਤੇ ਦੇਣਾ ਚਾਹੁੰਦੇ ਹੋ ਐਡ, ਕੋਈ ਲਾਈਵ ਲੋਕੇਸ਼ਨ ਹੋਵੇ, ਹਰ ਤਰ੍ਹਾਂ ਦੀ ਜਿਹੜੀ ਐਡਵਰਟਾਈਜ਼ਮੈਂਟ ਆਪਾਂ ਕਰਦੇ ਹਾਂ। ਤੇ ਨਾਲ ਹੀ ਜਿਵੇਂ ਕਿ ਭਾਜੀ ਨੇ ਗੱਲ ਕੀਤੀ ਹੈ ਕਿ ਆਪਾਂ ਜਿਹੜੇ ਇਸ ਵੇਲੇ ਪੰਜਾਬ ਦੇ ਹੱਕ ਵਿੱਚ ਖੜ੍ਹਨਾ ਜਿਹੜਾ ਹਰੇਕ ਪੰਜਾਬੀ ਦਾ ਹੱਕ ਬਣਦਾ ਹੈ ਜਾਂ ਉਹਦੀ ਡਿਊਟੀ ਵੀ ਹੈ, ਤੇ ਇਸ ਲਈ ਕਿਸੇ ਵੀ ਤਰ੍ਹਾਂ ਦੀ ਅਗਰ ਕਿਸੇ ਵੀ ਸੰਸਥਾ ਨੂੰ ਸਾਡੀ ਲੋੜ ਹੋਵੇ ਕਿਸੇ ਫੰਡ ਰੇਜ਼ਿੰਗ ਕਰਨ ਦੇ ਲਈ ਜਾਂ ਕਿਸੇ ਤਰ੍ਹਾਂ ਦਾ ਕੋਈ ਇਵੈਂਟ ਕਰਾਉਣ ਦੇ ਲਈ, ਤਾਂ ਆਪਾਂ ਉਹਨੂੰ ਬਿਲਕੁਲ ਆਭਾਰੀ ਹੋਵਾਂਗੇ ਤੇ ਮੋਰ ਦੈਨ welcome ਕਹਿੰਦੇ ਹਾਂ। ਬਾਕੀ ਬਿਲਕੁਲ ਸਾਨੂੰ ਸਾਡੇ ਪ੍ਰੋਗਰਾਮ ਤੁਸੀਂ ਫੇਸਬੁੱਕ ਤੇ, YouTube ਤੇ ਇਨ- ਜਾਂ ਟੀਵੀ ਤੇ, ਆਈਪੀ ਟੀਵੀ ਤੇ ਤੁਸੀਂ ਦੇਖਦੇ ਆ। ਕਿਸੇ ਵੀ ਤਰ੍ਹਾਂ ਦੀ ਕੋਈ ਚੇਂਜਸ ਚਾਹੁੰਦੇ ਹੋ, ਕੋਈ ਨਵੇਂ ਪ੍ਰੋਗਰਾਮ ਐਡ ਕਰਨਾ ਚਾਹੁੰਦੇ ਹੋ, ਜਾਂ ਫਿਰ ਤੁਸੀਂ ਚਾਹੁੰਦੇ ਹੋ ਵੀ ਕੋਈ ਤਬਦੀਲੀ ਕਰੀਏ ਜਾਂ ਕੋਈ ਨਵੀਂ ਐਡੀਸ਼ਨ, ਜਿੱਦਾਂ ਦੇ ਵੀ ਤੁਹਾਨੂੰ ਚੰਗੇ ਲੱਗਦੇ ਚੰਗੀ ਗੱਲ ਦੱਸੋ, ਮਾੜੇ ਤੇ ਲੱਗਦੇ ਤਾਂ ਮਾੜੀ ਸਾਨੂੰ ਰਿਵਿਊ ਜ਼ਰੂਰ ਕਰੋ ਜੀ।
ਤੇ ਤੁਸੀਂ ਦੇਖਦੇ ਰਹੋ V T V Punjabi victory of truth. ਤੇ ਕੱਲ੍ਹ ਨੂੰ ਤੁਹਾਡੇ ਨਾਲ ਇੱਕ ਵਾਰੀ ਫੇਰ ਨਵੀਆਂ ਗੱਲਾਂ ਨਵੀਆਂ ਖਬਰਾਂ ਦੇ ਵਿੱਚ, ਗੱਲਾਂ ਦੇਸ਼ ਵਿਦੇਸ਼ ਦੀਆਂ ਦੇ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਵਾਂਗੇ। ਤੇ ਸਾਨੂੰ ਦਿਓ ਇਜਾਜ਼ਤ, ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।
ਨਮਸਕਾਰ ਜੀ।
I'm scared. Anything you wanna care. Damn, I'm scared.